ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਪਤਾ ਲੱਗਿਆ ਕਰੇ ਜਦੋਂ ਬੂਥ ਚਿੱਤਰਨ ਵਾਲਾ ਲੱਗਿਆ ਕਰੇ।
ਘੋੜੀ ਤੇ ਚੜ੍ਹ ਜਿਆ ਕਰਨ।
ਜਮਾਂ ਜੀ, ਮੈਂ ਤਾਂ ਡਿੱਗਣ ਵਾਲਾ ਡਿੱਗ ਪਿਆ, ਪਿੰਡ ਤਾਈਂ ਘੋੜੀ ਨੇ ਬੁੰਡ ਤੋਂ ਪੂਛ ਨਹੀਂ ਚੱਕੀ ਵੀ ਢੱਠਾ ਆਇਆ ਕਾਇਆ।
ਤੇ ਉਹ ਤਾਂ ਫਿਰ ਹੁਣ ਬਚਣੇ ਹੀ ਸੀ ਉਹਨੇ ਵੀ ਕਿਸੇ ਲੋਟ।
ਮੈਂ ਨਾਲੇ ਘੋੜੀ ਭਰਾਵਾ।
ਆਖੇ ਮਸਾਂ ਬਚੇ।
ਖਸਤਾ ਹਾਲਤ ਸੀ, ਮਸਾਂ ਹੀ।
ਬਸ ਕੁਦਰਤੀ ਬਚ ਗਏ।
ਹਾਂ, ਮੁੜ ਕੇ ਪਿੰਡ ਨੇ ਮੈਨੂੰ 20 ਸੇਰ ਘਿਓ ਕਰਕੇ ਦਿੱਤਾ।
ਅੱਛਾ।
10 ਤਾਂ ਚਾਰਿਆ ਘੋੜੀ ਨੂੰ, 10 ਖਾਧਾ ਆਪ।
ਅੱਛਾ।
ਹਾਂ, ਮੈਂ ਕਿਹਾ ਬੁੰਡ ਕੂਲੀ ਹੋ ਜੇ, ਗੜੱਚ ਦੇਣੇ ਪੈ ਗਏ।
ਹਾਂ।
ਢੱਠਿਆਂ ਦਾ।
ਇਹ ਤਾਂ ਹੈ।
ਉਹ ਕਹਿੰਦੇ ਵੀ ਤਾਂ ਮਤਰਾ ਹੱਸਦੇ ਆ, ਕਹਿੰਦੇ ਵੀ ਤਕੜਾ ਹੋ ਜੇ।
ਸਹੀ ਗੱਲ ਆ, ਹਾਂ।
ਕੋਈ ਮੁਕਾਬਲਾ ਵੀ
ਪਸ਼ੂਆਂ ਨਾਲ ਪੰਗਾ ਲੈਣਾ ਰੋਜ਼, ਇਹ ਤਾਂ ਗੱਲ ਸਿਆਣੀ ਹੈ ਤੇਰੀ।
ਮੁਕਾਬਲਾ ਆਇਆ।
ਮੰਜੇ ਤੇ ਬਹਿ ਜਾਂਦਾ।
ਮੈਨੂੰ ਲੱਗਦਾ ਕੋਈ ਬੰਦੇ ਆਉਂਦੇ ਆ ਓਏ।
ਹੈਂ?
ਬੰਦੇ ਆਉਂਦੇ ਆ।
ਮੈਨੂੰ ਤਾਂ ਲੱਗਦਾ ਭੈਣ ਦਾ ਲੰਨਾ ਉਹੀ ਕੰਮ ਕਰਾਤਾ।
ਕੋਈ ਢੱਠਾ ਤਾਂ ਨਹੀਂ ਮਾਰ ਖੜਿਆ?
ਹੈਂ?
ਢੱਠਾ ਤਾਂ ਨਹੀਂ?
ਮੈਨੂੰ ਤਾਂ ਲੱਗਦਾ ਬੰਦੇ ਆ, ਭੈਣ ਦਾ ਲੰਨਾ ਕਿਸੇ ਦੇ ਪਸ਼ੂ ਵੜ।
ਬਸ ਤੂੰ ਫਿਕਰ ਨਾ ਕਰ, ਮੇਰੀ ਗੱਲ 'ਚ ਗੱਲ ਬੋਲੀ ਜਾਈਂ।
ਬਸ ਠੀਕ ਹੈ।
ਬਸ ਕਹਦੇ ਹਾਂ, ਐਵੇਂ ਹੀ ਆ ਗੱਲ।
ਬਸ ਠੀਕ ਹੈ।
ਮੈਂ ਆਪੇ ਬੁੰਡ ਪਾੜੀ ਆਊਂ।
ਚੰਗਾ।
ਤੂੰ ਕਹਦੇ ਭਾਈ ਇਹਦੇ ਪਰੇ ਲੋੜ ਜਾਂ ਬਾਹਲਾ ਛੇੜੋ ਨਾ।
ਠੀਕ ਹੈ।
ਅੰਗਰੇਜ਼ ਕੀ ਮੋਟਰ ਤੇ ਕਹਿੰਦੇ
ਹਾਂ, ਹਾਂ, ਇੱਥੇ ਹੀ ਦੱਸਦੇ ਆ।
ਅੱਛਾ।
ਤਾਇਆ ਗੁਰਦਿਆਲ।
ਹਾਂ।
ਮੇਰੇ ਤਾਂ ਬਾਹਲਾ ਜਾੜਾ ਕਰ ਗਿਆ।
ਸਾਡੇ ਤਾਂ ਆਪਾ ਹੀ ਮੱਕਾਂ ਦੇ ਫਨਾਹ ਥਾ ਤਾਂ।
ਤੇਰੇ ਵੀ?
ਤੇ ਹੋਰ।
ਮੈਂ ਤਾਂ ਦੇਖ ਹੁਣੀ ਮੱਕ ਚੋਂ ਆਇਆ ਕੱਢ ਕੇ ਗਾਵਾਂ, ਪੁੱਛਣਾ।
3 ਕਿੱਲੇ ਬੀਜੀ ਸੀ ਚਾਰ ਪਾਉਣ ਵਾਸਤੇ।
ਹੈਂ, ਪਾਤਾ ਚਾਰਾ ਗਾਵਾਂ ਨੇ।
ਤੇ ਹੋਰ।
ਇਹ ਰਾਖੇ ਜੇ ਹੈ ਲੁੱਚੀ।
ਪਤਾ ਹੀ ਨਹੀਂ ਯਾਰ, ਗੇੜਾ ਮਾਰਦੇ ਨਹੀਂ ਯਾਰ, ਨਾਲੇ ਅਨਾਊਂਸਮੈਂਟਾਂ ਕਰਾਈ ਜਾਂਦੇ ਆ ਯਾਰ।
ਬੰਤ ਫੇਰ ਰੱਖ ਲਿਆ ਸੀ, ਪਿਛਲੀ ਵਾਰੀ ਕਿਹੜਾ ਇਹਨੇ ਪੈਰ ਲਾਤੇ।
ਪਿਛਲੀ ਵਾਰੀ ਵੀ ਇਹੀ ਰੌਲਾ ਰਿਹਾ ਇਹਨਾਂ ਨਾਲ।
ਮੈਨੂੰ ਤਾਂ ਇਸ ਵੇਲੇ ਬੁੜਾ ਠਾ ਦਿੰਦਾ ਵੀ ਜਾ ਉਧਰ ਗੇੜਾ ਮਾਰਨਾ, ਇਸ ਵੇਲੇ ਨੀਂਦ ਆਉਂਦੀ ਆ।
ਤੇ ਹੋਰ।
ਕੋਈ ਫਾਇਦਾ ਨਹੀਂ ਰੱਖਿਆ ਦੇ।
ਜੇ ਆਪ ਹੀ ਰਾਤ ਨੂੰ ਤੋਰਾ ਫੇਰਾ ਕਰਨ, ਇਹਨਾਂ ਦਾ ਫਾਇਦਾ ਕੀ ਹੈ ਫਿਰ ਪੈਸੇ ਦਿੱਤਿਆਂ ਦਾ ਇਹਨਾਂ ਨੂੰ ਯਾਰ?
ਤਾਇਆ ਗੁਰਦਿਆਲ।
ਹਾਂ।
ਉਹ ਆ ਗਈ। ਉਹ ਬੈਠੇ।
ਬੈਠੇ ਹੈਗੇ?
ਤਾਇਆ ਗੁਰਦਿਆਲ।
ਬੈਠੇ ਤਾਂ ਦੇਖ ਭੈਣ ਦੇ ਲੌੜੇ ਜਿਵੇਂ ਵਿਆਹ 'ਚ ਬੈਠੇ ਹੁੰਦੇ ਆ ਮੰਜਿਆਂ ਤੇ।
ਭੈਣ ਦੀ।
ਫਾਇਰ ਮਾਰੂ ਮੈਂ ਫਾਇਰ। ਬਾਈ ਹੈਂਡ, ਹੈਂਡ ਉੱਪਰ ਕਰੋ।
ਹਾਂ। ਬੰਦੇ ਆ।
ਹਾਂ?
ਬੰਦੇ ਆ।
ਅੱਛਾ।
ਢੱਠਾ ਨਹੀਂ, ਬੰਦੇ ਆ।
ਅੱਛਾ, ਅੱਛਾ।
ਹਾਂ।
ਪਿੰਡ ਵਾਲੇ ਆ, ਪੈਸੇ ਲੈ ਕੇ ਮੁੱਕਰੇ ਨੂੰ, ਗਾਵਾਂ ਤਾਂ ਕੱਢਤਾ ਕਰੋ ਮੱਕ ਚੋਂ।
ਨਾ, ਨਾ, ਗਾਵਾਂ ਸਿਰਾ ਹੁਣੀ ਆਇਆ ਗੇੜਾ ਮਾਰ ਕੇ।
ਹਾਂ, ਹਾਂ, ਘੋੜੀ ਬੰਨ੍ਹ ਦੋ ਟਾਹਲੀ ਨਾਲ।
ਨਾ ਭਾਈ, ਥੱਕ ਗਏ ਸੀ ਕਿ ਗੇੜਾ ਮਾਰ
ਭਾਈ, ਆ ਹੁਣੀ ਆਇਆ ਯਾਰ ਗੇੜਾ ਮਾਰ ਕੇ, ਬਸ ਆ ਕੇ ਬੈਠੇ ਆ।
ਦੇ ਕੇ 100 ਰੁਪਿਆ ਕਿੱਲੇ ਮਗਰ ਤੁਸੀਂ ਮੁੱਲ ਲੈ ਲਿਆ ਓਏ।
ਤੁਸੀਂ ਲਓ ਹੀ ਨਾ ਫਿਰ, 100 ਰੁਪਏ ਰੱਖ ਹੀ ਨਾ ਰੱਖੋ, ਅਸੀਂ ਹੋਰ ਨੂੰ ਰੱਖ ਲਈਏ ਯਾਰ।
ਜਵਾਕ ਜਿਹਾ ਬੋਲਦਾ, ਮੇਰੇ ਭੋਸੜੀ ਦਾ ਛਿੱਲ ਘਟ ਗਏ ਮਗਰ ਭੱਜ ਭੱਜ।
ਕਾਹਦੇ ਛਿੱਲ ਕੱਟ ਕੇ? ਕਦੋਂ ਦਾ ਬੈਠਾ ਗਾ?
ਮੈਂ ਬਿਮਾਰ ਰਿਹਾ 5 ਦਿਨ।
ਸਾਨੂੰ 2 ਘੰਟੇ ਹੋ ਗਏ ਗਾਵਾਂ ਕੱਢਦਿਆਂ ਨੂੰ।
ਓਏ ਇਸ ਤਾਂ ਧਰਮ ਨਾਲ ਹੁਣੀ ਆ ਕੇ ਹੀ ਬੈਠੇ ਆ ਬਸ। ਆਹ ਦੇਖ ਲੈ ਚਾਦਰਾ ਲਾਇਆ ਮੋਢੇ ਤੇ ਹੁਣ।
ਸ਼ੇਰਾ ਕੋਈ ਨਵੀਆਂ ਛੱਡ ਗਿਆ, ਬੰਤ ਤੋਂ ਪੁੱਛ ਲੈ, ਤਾਂ ਹੁਣ ਆਏ ਆ।
ਹਾਂ, ਬਸ ਆ ਕੇ ਹੀ ਬੈਠੇ ਆ,
ਆ ਜੋੜੇ ਜਿਹੇ ਗਿੱਲੇ ਹੋ ਰਹੇ ਆ।
ਮੈਨੂੰ ਵੀ ਆ ਮੁੰਡੇ ਨੇ ਦੱਸਿਆ, ਕਹਿੰਦਾ ਨਾ ਅੰਗਰੇਜ਼ ਕੀ ਮੋਟਰ ਤੇ ਆ ਤਾਇਆ।
ਰਾਤ ਨੂੰ ਇੱਥੇ ਹੀ ਬਹਿੰਦੇ ਆ ਕੇ, ਗੇੜਾ ਮਾਰ ਕੇ 10 ਮਿੰਟ ਦਮ ਲੈ ਲੈਂਦੇ ਆ।
ਗੁਰਦਿਆਲ ਆ ਕੇ ਮੈਂਬਰ।
ਹਾਂ, ਕਿਵੇਂ ਆ?
ਹੋਰ ਬੰਬਰਾ?
ਬਹਿ ਜਾ, ਬਹਿ ਜਾ।
ਆਹ ਕੰਮ ਚਲਾ ਲਿਆ ਓਏ।
ਮੈਂ ਤਾਂ ਨਿਗਾਹ ਹੀ ਨਹੀਂ ਮਾਰੀ, ਬਹਿ ਜਾ।
ਬਹਿ ਜਾ।
ਹਾਂ, ਰਿਸ਼ਤੇਦਾਰੀਆਂ ਕੱਢਣੀਆਂ ਹੁਣ, ਗਾਵਾਂ ਨਹੀਂ ਨਿਕਲਦੀਆਂ।
ਜਾਣ ਪਛਾਣ
ਜਾਣਦਿਆਂ ਨੂੰ।
ਇਹ ਪਰ ਵੀ ਸੀਗੇ ਨਾ ਆਪਣੇ ਫਿਰ।
ਪਰ ਸੀਗੇ ਵੀਰੇ, ਗਾਵਾਂ ਹੀ ਨਹੀਂ ਕੱਢਦੇ।
ਇਹ ਇਹਨਾਂ ਨੇ ਇੱਥੇ ਪਰ ਕੀਤਾ।
ਚਾਹ ਇੱਧਰ ਧਰ ਦੇ ਬਾਈ, ਡੋਲ ਨਾ ਦੇਈਂ।
ਆਹੋ, ਤੁਸੀਂ ਥੱਕ ਗਏ ਨਾ ਗੇੜਾ ਮਾਰਦੇ, ਭੈਣ ਦੀ
ਭੈਣ ਦੇ ਲੰਨੋ ਐ ਤੁਰੇ ਆਉਣੇ ਹੋ ਚੱਕ ਕੇ ਮੂੰਹ, ਬੰਦਾ ਚਾਹ ਦੀ ਘੁੱਟ ਹੀ ਲਿਆਵੇ ਬੰਦੇ।
ਨਾ ਬੰਬਰਾ, ਸਾਨੂੰ ਤਾਂ ਸਹੁੰ ਆ ਭਾਈ, ਦੇਖ ਲੈ ਘੋੜੀ ਦੀ ਜਿਹੜੀ ਅਸੀਂ ਰੱਖਦੇ ਆ, ਅਸੀਂ ਤਾਂ ਮਿੰਟ ਨਹੀਂ ਬੈਠੇ।
ਹਾਂ।
ਮੇਰੇ ਨਾ ਚੰਦ 3 ਕਿੱਲੇ ਬੀਜੀ ਸੀ ਮੱਕੀ ਚਾਰ ਪਾਉਣ ਵਾਸਤੇ, ਸਾਰੀ ਇਹਨਾਂ ਪਸ਼ੂਆਂ ਨੇ ਖਰਾਬ ਕਰਤੀ। ਤੁਹਾਨੂੰ ਪੈਸੇ ਦੇਣ ਦਾ ਫਾਇਦਾ ਕੀ ਹੋਇਆ ਸਾਨੂੰ?
ਓ ਲੋਕ ਤਾਂ ਕੰਜਰ ਦਿਆ ਟਾਲਾਂ ਤੇ ਲਿਜਾ ਲਿਜਾ ਸਿੱਟਦੇ ਆ, ਤੇਰਾ ਪੁੰਨ ਹੋ ਗਿਆ।
ਪੁੰਨ ਹੋ ਗਿਆ।
ਕਾਹਦਾ ਪੁੰਨ ਹੋ ਗਿਆ?
ਮਰੀ ਜੰਨਾ।
ਹੋਰ ਕੰਜਰ ਕਿਤੇ ਵੱਢ ਕੇ ਸਿੱਟ ਕੇ ਆਉਣਾ ਪੈਂਦਾ ਗਊਸ਼ਾਲੇ, ਕਿ ਤੇਰਾ ਇੱਥੇ ਹੀ ਲੱਗ ਗਿਆ।
ਲੋਕ ਟਰਾਲੀਆਂ ਭਰ ਭਰ ਲਿਜਾਂਦੇ ਆ ਬਾਈ।
ਤੂੰ ਤਾਂ ਕੰਜਰਿਆ ਤਰ ਗਿਆ।
ਤਰ ਗਿਆ ਬਾਈ, ਤਰ ਗਿਆ, ਸੋਨੇ ਦੇ ਜਹਾਜ਼ ਤੇ ਚੜ੍ਹ ਗਿਆ।
ਲੌੜਾ ਤਰ ਗਏ ਬਾਬਾ।
ਦੋ ਦਿਨਾਂ ਤੁਸੀਂ ਕਹਿੰਦੇ ਫਿਰ ਪਸ਼ੂ ਵੀ ਛੱਡ ਦੇ ਯਾਰ।
ਨਹੀਂ, ਉਹ ਤਾਂ ਗੱਲ ਅੱਡ ਆ, ਦੇਖ ਮੈਂ ਤੈਨੂੰ
ਤੇ ਐਂ ਦੇਖੀ ਤੇਰਾ ਮੱਕ ਹੁਣ ਹੁੰਦਾ ਦੇਖੀ।
ਦੂਰਾ ਦੂਰੀਆਂ ਛੱਲੀਆਂ।
ਹਾਂ, ਫੋਟ ਦੇਖੀ ਕੱਢਦਾ।
ਇੱਕ ਟਾਂਡੇ ਤੇ ਚਾਰ ਚਾਰ।
ਹਾਂ।
ਜਮਾ ਮੌਜ ਨਾਲ ਬਾਈ।
ਤੁਸੀਂ ਵੀ ਇਹਦੇ ਮੰਜੇ ਤੇ ਕਾਹਨੂੰ ਬੈਠੇ, ਡਬਲ ਬੈਂਚ ਲਿਆਓ ਸਮਾਰ ਕੇ।
ਬੈੱਡ ਬੁੱਡ ਲਿਆਓ ਜਿਹੜੇ ਖਾਧੇ ਆ ਪੈਸੇ ਪਿੰਡ ਵਾਲਿਆਂ ਦੇ।
ਨਾ, ਨਾ, ਖਾਧੇ ਸਿਰ ਕਿਹੜੇ ਹਿਸਾਬ ਨਾਲ ਤਾਂ ਬੈਠੇ ਆ ਯਾਰ ਜਾਗਦੇ।
ਭਰਾਵਾ, ਤੁਸੀਂ ਹੈਰਾਨ ਪਰ ਵੀ ਚੰਦ ਹੀ ਕਰੀ ਗਏ, ਦੇਖ ਐਤਕੀ ਵੀ ਇਹੀ ਕਰਨਾ।
ਇੱਕ ਐਂ ਕਰੀਂ ਮੈਂਬਰਾ, ਦੇਖ ਮੋਤਬਰ ਬੰਦਾ ਪਿੰਡ ਦਾ ਭਾਈ, ਜਿਹੜੀ ਰਹਿੰਦੀ ਆ ਬਾਸ਼ ਬਲਵਾ, ਮੇਰੀ ਘੋੜੀ ਦਾ ਨੁਕਸਾਨ ਹੋ ਗਿਆ, ਲਟੇਰੇ ਪੈ ਗਏ, ਫਰਮਾਹੀ ਕੋਲੋਂ ਮੇਰੀ ਘੋੜੀ ਖੋਹ ਕੇ
ਹੋਰ ਸਾਡੀ ਤਾਂ ਘੋੜੀ ਖੋਹੀ ਗਈ।
ਦੇਖ ਬਾਸ਼ ਸੋਨੀ ਰਹਿ ਕਿੰਨੀ ਕੁ ਗਈ ਯਾਰ?
ਰਹਿੰਦੀ ਆ ਭਾਈ,
ਥੋੜੀ ਰਹਿ ਗਈ ਬਾਸ਼ ਤਾਂ ਯਾਰ।
20-25 ਘਰ ਰਹਿੰਦੇ ਆ ਪਿੰਡ 'ਚ।
ਨਾ, 20-25 ਨਹੀਂ ਯਾਰ।
ਨਹੀਂ, ਨਹੀਂ, ਰਹਿੰਦੇ ਆ।
ਉਹ ਮੈਨੂੰ ਕੰਤਾ ਦਾ ਦੇ ਕਹਿੰਦਾ ਘਰ ਹੀ ਸਾਰੇ
10 ਘਰ ਤਾਂ ਪਿਛਲੇ ਸਾਲ ਹੀ ਰਹਿੰਦੇ ਆ ਨਾ ਚੰਦ।
10 ਤਾਂ ਪਿਛਲੇ 10 ਦਾ ਤਾਂ ਬਕਾਇਆ ਹੀ ਬਣ ਗਿਆ।
10 ਤਾਂ ਪਿਛਲੇ ਸਾਲ ਹੀ ਰਹਿੰਦੇ ਆ।
ਉਹ ਕਹਿੰਦੇ ਅੱਧੀ ਸਾਡੀ ਆਈ ਆ।
ਓਏ ਅੱਧੀ ਆਈ ਆ, ਫਿਰ ਦੂਜੀ ਤਾਂ ਰਹਿੰਦੀ ਆ ਪਿਛਲੇ ਸਾਲ ਵਾਲੀ।
ਕੋਈ ਨਹੀਂ, ਦਵਾ ਦਿਆਂਗੇ ਯਾਰ, ਉਹ ਭੱਜਦੇ ਤਾਂ ਨਹੀਂ
ਅਸੀਂ ਘੋੜੀ ਲਿਆਉਣੀ ਆ ਮੈਂਬਰਾ, ਸਾਡੀ ਘੋੜੀ ਖੋਹੀ ਗਈ।
ਫਿਰ ਬਾਈ ਉਹ ਘਰ
ਐਂ ਕਿਵੇਂ ਖੋਹੀ ਗਈ?
ਉੱਥੇ ਬੰਦੇ ਪੈ ਗਏ, ਘੋੜੀ ਮਹਿੰਗੀ ਵਾਲੀ ਸੀ।
ਬੰਦੇ ਪੈ ਗਏ, ਕਾਰਤੂਸ ਹੈ ਨਹੀਂ ਸੀ ਕੋਲੇ।
ਬੰਦਿਆਂ ਨੂੰ ਪਰਖ ਸੀ ਨਾ ਘੋੜੀ ਦੀ।
ਪਤਾ ਹੀ ਹੈ ਮੈਨੂੰ, ਕੈਂਟਰ ਤੇ ਚੜਾਈ ਜਾਂਦੇ ਸੀ, ਤੂਤੀ ਦੱਸਦਾ ਸੀ
ਫੇਰ ਤਾਂ ਨੁਕਸਾਨ ਹੀ ਬੜਾ ਵੱਡਾ
ਬਾਹਲਾ, ਬਾਹਲਾ। ਅਸੀਂ ਤਾਂ ਸਮਾਂ ਉਹ ਗੱਲ 'ਚ ਬੈਠੇ ਆਂ ਵੀ ਪਿੰਡ ਦਾ ਕੋਈ ਭਾਈ ਪਤਾ ਲੈਣ ਹੀ ਨਹੀਂ ਆਇਆ।
ਹਾਂ।
ਵੀ ਆਹ
ਪਤਾ ਲੈਣ ਜੇ ਥਿਆਉ ਤਾਂ ਪਿੰਡ ਦੇ ਆਉਣ ਤੁਹਾਡੇ ਕੋਲ ਪਤਾ ਲੈਣ।
ਹਾਂ, ਫਿਰ ਅਸੀਂ ਤਾਂ ਪੈਰੀਂ ਹੋ ਗਏ, ਮੈਂ ਕਿਹਾ ਭਾਈ ਰੁਪਈਏ ਲਏ ਆ, ਦੇਖ ਪਸ਼ੂ ਤਾਂ ਨਹੀਂ ਬੰਤ ਆਪਾਂ ਵੜਨ ਦਿੰਦੇ।
ਪੈਰੀਂ ਨੂੰ ਕਰੇ ਸਾਡਾ ਰਕਬਾ ਬਾਹਲਾ ਵੱਡਾ।
ਹੁਣ ਕਿਤੇ ਪਿੰਡ ਦਾ ਹੱਕ ਹੈ, ਪੈਸੇ ਇਕੱਠੇ ਕਰਕੇ ਸਾਨੂੰ ਘੋੜੀ ਲੈ ਕੇ ਦੇਵੇ ਵੀ ਭਾਈ ਨਾ ਨੁਕਸਾਨ ਹੋ ਗਿਆ।
ਇੱਕ ਨਹੀਂ, ਦੋ ਤਾਂ ਚਾਹੀਦੀਆਂ ਹੀ ਫਿਰ ਤੁਹਾਨੂੰ।
ਨਾ ਨਾ, ਤੁਹਾਨੂੰ ਤਾਂ ਇੱਕ ਹੀ ਵਾਧੂ
ਮੈਂਬਰ ਪੁੱਛੀਗਾ ਭਲਾ ਆਪਣੇ ਪਿੰਡ ਪਰਜਾ ਪੱਤਾਂ ਕੋਲੇ ਕਹਿੰਦੇ ਵੱਡੇ ਕੰਨਾਂ ਵਾਲੀ।
ਘੋੜੀ ਕਹਿੰਦੇ ਬਕਿਆਊ
ਦਬਾ ਦਿਆਂਗੇ।
ਕਿ ਉਹਦੇ ਨਾਲ ਡੰਗ ਲਾ ਲਾਂਗੇ, ਤੇਰੇ ਵਰਗੀ ਫੈਨੀ ਜੀ ਆ।
ਹਾਂ।
ਅੱਛਾ।
ਹਾਂ, ਉਹ ਕਿਹੜਾ ਡੰਗ
ਮਧਰੇ ਕੱਦ ਦੀ।
ਉਹ ਤੇ ਫਿਰ ਲੋਟ ਹੀ ਨਹੀਂ ਆਉਣਾ ਯਾਰ, ਮਧਰੇ
ਕੱਦਾਂ ਨਾਲ ਬਾਬਾ ਕੀ ਲਿੰਕ ਹੈ ਤੁਹਾਡਾ?
ਨਹੀਂ, ਸ਼ੇਰਾ ਕਰਮ ਵੱਡੀ ਹੁੰਦੀ ਆ, ਕੱਦ ਵੱਡੇ।
ਲੋਟ ਤਾਂ ਮੈਂਬਰ ਦੱਸਾਂ ਤੈਨੂੰ ਕੀ ਹੈ? ਇਹ ਜਿਹੜਾ ਗੋਕਾ ਨਾ, ਇਹ ਘੋੜੀਆਂ ਤੋਂ ਡਰਿਆ ਹੋਵੇ, ਬਸ ਘੋੜੀ ਹੋਵੇ, ਭਾਵੇਂ ਵੱਡੀ ਹੋਵੇ, ਭਾਵੇਂ ਛੋਟੀ ਹੋਵੇ, ਦੇਖ ਕੇ ਭੱਜ ਲੈਂਦੇ ਆ।
ਅੱਛਾ।
ਬਸ ਐਂ ਕਹਿੰਦੇ ਇਹਨੂੰ ਵੀ ਘੋੜੀ ਤੇ ਆ ਗਿਆ ਮੈਂ।
ਹਾਂ, ਬਸ। ਫੇਰ ਨਹੀਂ ਖੜਦੇ।
ਮੁਸ਼ਕ ਬਾਸ਼ਨਾ ਹੁੰਦੀ ਹੈ ਜਾਨਵਰ ਨੂੰ।
ਬਾਕੀ ਪਤਾ ਹੁੰਦਾ ਨਾ ਗੋਕੇ ਨੂੰ, ਰੋਜ਼ ਤੁਸੀਂ ਭਜਾਉਂਦੇ ਰਹਿੰਦੇ ਹੋ।
ਹਾਂ, ਸਾਡਾ ਲੜਕਣਾ ਦੇਖ ਕੇ ਹੀ ਪਛਾਣ ਜਾਂਦੇ ਆ ਪਸ਼ੂ।
ਅਸੀਂ ਤਾਂ ਸ਼ੇਰਾ ਮਿੰਟ ਨਹੀਂ ਖੜਦੇ, ਤੂੰ ਕਹਿਣਾ ਵੀ ਐਂ ਗੱਲ ਆ।
ਆ ਤੇਰੇ ਸਾਹਮਣੇ ਇੰਨਾ ਮੱਛਰ ਆ, ਬੈਠੇ
ਆ ਵੇਖ ਲੈ, ਪੱਟ ਪੱਟ ਖਾਈ ਜਾਂਦਾ।
ਔਖਾ ਬਹੁਤ ਆ ਭਾਈ ਰਾਖੀ ਰੱਖਣੀ ਇਹਨਾਂ ਨੂੰ।
ਤੂੰ ਆਖੇਂਗਾ ਕੀ ਕਹਿਣਾ, ਬਿੰਦਕ ਹੋ ਗਿਆ, ਚਿੱਤੜਾਂ 'ਚ ਭੂੰਡ ਵੜ ਗਿਆ ਮੇਰੇ ਲੰਮ ਪੂਛ ਗਿਆ। ਅੱਧਾ ਅੰਦਰ ਅੱਧਾ ਬਾਹਰ, ਕਿਤੇ ਢਿੱਲ ਮੱਠ ਸੀ, ਸਰੀਰ ਨੂੰ ਢਿੱਲ ਚ ਸੀ। ਤੇ ਬੰਤ ਨੇ ਦੇਖ ਲਾ ਮੰਜੇ ਦੀ ਨਾ ਦੌਣ ਤੋੜ ਕੇ ਤੇ ਨਾਗ ਵਲ ਪਾ ਕੇ ਪੂਛ ਨੂੰ ਫੇਰ ਮਗਰ ਖਿੱਚਿਆ।
ਅੱਛਾ ਜੀ।
ਅੱਛਾ ਜੀ।
ਹਾਂਜੀ।
ਕਿੱਥੇ ਵੜ ਗਿਆ ਸੀ?
ਹਜੇ ਨਹੀਂ ਝੋਂ ਹੋਣੋਂ ਹਟਦੀ।
ਅੱਛਾ।
ਮਗਰ ਲੰਕਾਂ ਚ ਜਾ ਵੜਿਆ।
ਬਹੁਤ ਔਖਾ ਭਾਈ, ਬਹੁਤ
ਤੁਹਾਨੂੰ ਤਾਂ ਐਵੇਂ ਰੁਪਈਏ ਲੈ ਲਿਆ ਬੈਠੇ ਆ।
ਸੱਪਾਂ ਦੇ ਸਿਰ ਮਾਧੇ ਬਣੇ, ਸਾਨੂੰ ਕੋਈ ਚਾਅ ਆ ਯਾਰ।
ਅਸੀਂ ਵੀ ਮਜਬੂਰੀ ਚ ਕਹਿੰਦੇ ਆਂ ਜੀ, ਸਾਡਾ ਨੁਕਸਾਨ ਕਰਦੇ ਪਸ਼ੂ, ਗੇੜਾ ਨਹੀਂ ਮਾਰਦੇ।
ਨਹੀਂ, ਉਹ ਤਾਂ ਗੱਲ ਮੈਂਬਰ ਆਏ ਐ। ਪਸ਼ੂ ਤਾਂ ਖੈਰ ਹੈ ਨਹੀਂ, ਕੁਛ ਪਿੰਡਾਂ ਢੱਠਾ ਨਾ ਵਗ ਗਿਆ ਹੋਵੇ ਇਹਦੇ।
ਹਾਂ, ਹਾਂ, ਹੈ ਨਹੀਂ, ਅਸੀਂ 10 ਗਾਵਾਂ
ਢੱਠਾ ਭਾਈ, ਉਹ ਵਾਹਵਾ ਨੁਕਸਾਨ ਕਰਦਾ ਜਿਹੜਾ ਪਿੰਡ 'ਚ ਰੱਖਿਆ ਇਹਨਾਂ ਨੇ।
10 ਗਾਵਾਂ ਫਿਰ ਭਾਈ ਜਾਂ ਤੂੰ ਐ ਲਾ ਲਾ।
ਕੋਈ ਛੱਡ ਨਾ ਗਿਆ ਹੋਵੇ।
ਤੁਹਾਡੇ ਤੇ ਪਾਸਲੇ ਪਿੰਡ ਵਾਲਾ ਰਾਖਾ ਕਾਕੂ ਉਹ ਲਾਗੂ ਹੈ ਨਾ।
ਹਾਂ।
ਉਹ ਛੱਤਾਰ ਗਿਆ ਹੋਊ ਜਾਂ ਫਿਰ
ਉਹਨਾਂ ਦੀ ਬਾਸ਼ ਰੱਖੀ ਇਹਨਾਂ ਨੇ।
ਉਹਨਾਂ ਦੀ ਬਾਸ਼ ਰੱਖੀ ਆ, ਕਈ ਵਰ੍ਹਿਆਂ ਦੀ ਗੱਲ ਆ, ਉਹ ਧੱਕਦਾ ਇੱਧਰ।
ਨਾ ਯਾਰ, ਸਾਡੇ ਪਿੰਡ ਦਾ ਅਸੂਲ ਹੈ, ਜਦੋਂ ਕੋਈ ਰਾਖਾ ਰਾਖੀ ਛੱਡ ਦੇ, ਉਹਦਾ ਕਲੀਅਰ ਹਿਸਾਬ ਕਰਕੇ ਦਿੰਦੇ ਆ।
ਉਹਦਾ ਪਤਾ ਸਾਨੂੰ।
ਚਲੋ ਤਾਂ ਆਪਾਂ ਨੂੰ ਕੀ ਪਤਾ ਭਰਾਵਾ, ਆਪਾਂ ਕਿਹੜਾ
ਕਈ ਵਾਰੀ ਕੋਈ ਨਾਮ ਖਨਾਮ ਵੀ ਦੇ ਦਿੰਦੇ ਆ।
ਅਸੀਂ ਸੁਣਿਆ ਲਾਗੇ ਤਾਗੇ ਪਿੰਡਾਂ 'ਚੋਂ ਵੀ ਬਾਂਦਰਾ ਪਿੰਡ ਦੇ ਰਾਖਿਆਂ ਦਾ ਸਾਰਿਆਂ ਦੀ ਹਿਸਾਬ ਕਲੀਅਰ ਹੈ।
ਹਾਂ, ਰਿਕਾਰਡ ਬਹੁਤ ਤਗੜਾ ਸਾਡੇ ਪਿੰਡ ਦਾ।
ਹਾਂ, ਇਸ ਗੱਲੋਂ ਰਿਕਾਰਡ ਚੰਗਾ ਹੈ।
ਪਿਛਲੇ, ਮਤਲਬ ਹੋ ਗਏ 4-5 ਸਾਲ ਯਾਰ, ਹਨਾ?
4-5 ਹੋ ਗਏ।
ਕਿਉਂ ਹਾਂ, ਭੈਣ ਦੇ ਲੰਨੋ
ਇੱਕ ਰਾਖੇ ਨੂੰ ਘੋੜੀ ਦੇ ਕੇ ਤੋਰਿਆ ਸਾਡੇ ਪਿੰਡ
ਸਰਟੀਫਿਕੇਟ ਵੀ ਦਿੱਤਾ ਸੀ।
ਕਦੇ ਖਾਲੀਆਂ ਕੱਢਣ ਵਾਲੇ ਨੂੰ ਆਟੇ ਦੀ ਮੁੱਠੀ ਪਾਈ ਆ? ਕਿਉਂ ਭੈਣ ਦੇ ਲੰਨੋ ਐਵੇਂ ਗੱਪਾਂ ਦੇ
ਗੱਪ ਮਾਰੀ ਜਾਂਦੇ ਹੋ।
ਨਹੀਂ
ਯਾਰ, ਜੇ ਤੇਰੀ ਅਸੀਂ ਰਾਖੀ ਰੱਖੀ ਆ, ਤੂੰ ਆਖ
ਸਾਡੀ ਤਾਂ ਕਿਵੇਂ ਰੱਖਣੇ, ਬੁੰਡ ਚ ਨਾਲ ਨਹੀਂ ਦੇ ਦੂੰ ਮੈਂ।
ਐਵੇਂ ਤੂੰ ਫਿਰ ਭੰਡੀ ਜਾਂਦਾ, ਕੀ ਗੱਲ ਆ?
ਸਾਨੂੰ ਦੱਸਦੇ ਆ, ਸਾਨੂੰ ਬੰਦੇ ਮਿਲਦੇ ਹੀ ਰਹਿੰਦੇ ਆ, ਰੱਖ।
ਐ ਤਾਂ ਅਗਲਾ ਸੌ ਕੁਛ ਕਹਿੰਦਾ ਯਾਰ, ਇਹ ਤਾਂ ਸਾਨੂੰ ਕਹਿੰਦਾ ਕਿੱਥੇ ਅਮਲੀ ਰੱਖ ਲੈ।
ਤੁਸੀਂ ਅਜੇ ਉਲਟੇ ਸਾਡੇ ਤੇ ਛਾਪੇ ਮਾਰਦੇ ਹੋ, ਕੀ ਗੱਲ?
ਛਾਪੇ ਆਉਣੇ ਆ, ਇਹ ਨੁਕਸਾਨ ਕਰਦੇ ਆ ਪਸ਼ੂ।
ਨਹੀਂ, ਕੋਈ ਗੁਨਾਹ ਕਰਿਆ ਵੀ ਸਾਡਾ ਰਿਮਾਂਡ ਲੈਣਾ ਤੁਸੀਂ?
ਨਾ ਰਾਖੀ ਰੱਖੋ ਯਾਰ ਫੇਰ।
ਰਾਖੀ ਫਿਰ ਦੁਨੀਆ ਹੀ ਰੱਖਦੀ ਹੈ, ਬੰਦੇ ਹੀ ਰੱਖਦੇ
ਨੇ। ਤੁਹਾਡੇ ਵਾਲੇ ਕੰਮ ਥੋੜੀ ਹੁੰਦੇ ਆ।
ਪੈਸਿਆਂ ਦੇ ਮਾਰੇ ਤੁਸੀਂ
ਤੂੰ ਤਾਂ ਹੁਣ ਕਿੱਲਾ ਮੱਕੀ ਮੇਰੀ ਖਾ ਗਏ, ਹੁਣ ਬੁੰਡ ਚ ਲੈ ਲਈਏ, ਛੱਲੀ ਖਾ ਗਏ, ਖਾ ਗਏ।
ਨਿਗਾਹ ਤਾਂ ਮਾਰਨੀ ਹੈ ਤੁਸੀਂ ਉੱਥੇ।
ਸਾਰੇ ਮਾਰਦੇ ਆ ਨਿਗਾਹ।
ਤੈਨੂੰ ਕਹਿੰਦਾ ਵੀ ਘੋੜੀ ਖੋਹੀ ਗਈ ਪਿੰਡ ਚ, ਹੁਣ ਗੇੜਾ ਵੱਜਦਾ ਵੱਜਦਾ ਹੀ ਵੱਜੂ ਯਾਰ ਤੁਰ ਕੇ।
ਉਹ ਰਕਬਾ ਪਿਆ, ਤੁਰ ਕੇ ਗਏ ਆ, ਗਾਹਾਂ ਪੰਜ ਪਿੰਡਾਂ ਦਾ ਸਾਡੇ ਕੋਲੇ ਕੰਮ।
ਅੱਗੇ ਘੋੜੀ ਹੁੰਦੀ 10 ਮਿੰਟ।
ਬਹੁਤ ਕੰਮ ਹੈ ਇਹਨਾਂ ਕੋਲ।
ਓਏ ਸਾਨੂੰ ਕਾਕੂ ਨੇ ਆਖਿਆ ਸੀ ਪਿਛਲੇ ਗੇੜੇ ਤੋਂ, ਕਹਿੰਦਾ ਨਾ ਪੰਗਾ ਲੈ, ਕਹਿੰਦਾ ਇਹ ਪੋਸਤ ਪਾਸਤ
ਉਹ ਕਾਕੂ ਦੀ ਭੈਣ ਵਿਆਹੀ ਆ ਵੀ ਵਿਚਾਲਿਓਂ ਛੱਡਤੀ ਮੈਂ।
ਹਾਂ।
12 ਵਜੇ
ਕਾਕੂ ਦੀ ਭੈਣ ਦੇ ਹੱਥ ਲਾਤਾ ਸੀ।
ਸਰੀਰ ਨਹੀਂ ਬਣਦੇ ਕਹਿੰਦਾ ਇਹਨਾਂ ਦੇ, ਕਹਿੰਦਾ ਕੋਈ ਫਾਇਦਾ ਨਹੀਂ ਕਹਿੰਦਾ।
ਸਰੀਰ ਭੈਣ ਦਾ ਫੁੱਦਾ ਬਣੀ, 2 ਵਜੇ ਪਰ ਰਾਤ ਦੇ ਆ ਬੈਠੇ ਆ।
ਤੜਕੇ ਸਰੀਰ ਕਿਵੇਂ ਬਣ ਜੂ, ਸੁੱਤੇ ਨਾ ਸਾਰੀ ਰਾਤ।
ਤੜਕੇ ਸੁੱਤੇ ਰਹਿੰਦੇ ਹੋ ਸਾਰਾ ਦਿਨ, ਪਤਾ ਹੀ ਹੈ। ਮੈਂ ਤਾਂ ਕਦੇ ਨਹੀਂ ਦੇਖੇ, ਮੈਂ ਸਾਰਾ ਦਿਨ ਹੀ ਫਿਰਦਾ ਰਹਿੰਦਾ ਖੇਤ।
ਮਤਲਬ ਵੀ ਮਾੜਾ ਜਿਹਾ ਕਵੇਲੇ ਉੱਠਦੇ ਹੋ, ਗੱਲ ਅੱਡਾ। ਦੇਖ।
2 ਦਿਨ ਹੋ ਗਏ ਅੱਖ ਨਹੀਂ ਲਾ ਕੇ ਦੇਖੀ ਆ ਬੈਠੀ।
ਆ ਖੜੇ ਇੱਕ ਲੱਤ ਤੇ। ਮੇਰੇ ਤਾਂ ਕੱਪੜੇ ਵੀ ਅੱਜ ਪਏ, ਨਹਾਉਣ ਬੰਨੀਓਂ ਬੈਠਾ।
ਇੱਥੇ ਡੁੱਬ ਲੈਂਦਾ, ਡੱਗੀ ਹੈ ਤਾਂ ਸਹੀ।
ਬੰਤ ਕਹਿੰਦਾ ਲਾਈਟ ਆ ਜਾਂਦੀ ਮੜੀ।
ਮੈਂ ਕਿਹਾ ਠੰਡੇ ਪਾਣੀ ਨਾਲ ਨਹਾਵਾਂਗੇ।
ਨਾ ਸ਼ੈਂਪੂ ਸ਼ੈਂਪੂ ਲਾ ਲੈਂਦੇ।
ਸ਼ੈਂਪੂ ਤਾਂ ਹੈਗਾ ਇਹਦੇ ਚੰਦ ਕੋਲੇ।
ਲਿਆਣਾ ਕਾਕੜਾ ਕੋਈ।
ਮੈਂ ਤਾਂ ਕੀ ਬੁੰਡ ਚ ਲੈਣਾ।
ਹੈ ਤਾਂ ਥੋੜਾ ਜਿਹਾ ਗਾੜ੍ਹਾ।
ਦੇਖ ਲੈ ਕੰਮ।
ਉਹ ਕੱਢ ਤਾਂ ਕਰੋ ਬਾਬਾ ਗਾਵਾਂ ਗੂਵਾਂ, ਮੈਨੂੰ ਮੇਰਾ ਬੁੜਾ
ਗੇੜਾ ਤਾਂ ਮੈਂਬਰਾਂ ਦੇਖ ਲੈ।
ਗਾਵਾਂ ਦੀ ਪਰਵਾਹ ਨਾ ਮੰਨ।
ਹੁਣੇ ਮਾਰ ਕੇ ਆਏ ਆ।
ਵਾਹ ਓ ਤੇਰੇ।
ਜਮਾ ਹੀ ਨਹੀਂ ਉਹ ਕਰਦੇ।
ਓ ਬਾਬਾ ਬੰਤ, ਕੱਢ ਤਾਂ ਕਰੋ ਗਾਵਾਂ, ਮੇਰਾ ਬੁੜਾ ਮੈਨੂੰ ਬੁੰਡ ਲੈਣੀ ਕਰੀ ਰੱਖਦਾ।
ਨਾ ਨਾ ਸ਼ੇਰਾ ਯਾਰ, ਧਰਮ ਨਾਲ ਤੈਨੂੰ ਤਾਂ ਇੱਥੇ ਵਿਸਾਖ ਹੀ ਬੈਠੇ, ਪਾਣੀ ਪੀਤਾ ਆ ਕੇ।
ਦੋ ਗੁਰਦੁਆਰੇ ਤੋਂ ਦੋ ਵਾਰੀ ਕੱਢ ਗਿਆ ਮੈਂ। ਅੱਛਾ। ਰਾਤ ਨੂੰ ਬੁੰਡ ਲੈਣੀ ਕਰ ਲੈਂਦਾ, ਹੁਣ ਤੁਹਾਡੇ ਸਾਹਮਣੇ 2 ਵੱਜ ਗਏ ਸੀ।
ਚੰਦ ਫਿਰ ਪਸ਼ੂ ਕਿਹੜੇ ਪਾਸਿਓਂ ਆ ਗਏ ਯਾਰ ਇਹ?
ਪਸ਼ੂ ਭਾਈ ਕੋਈ ਜਾਂ ਤਾਂ ਲਾਹ ਗਿਆ ਟਰੱਕ।
ਅੱਜ ਲਾਹ ਗਿਆ ਨਾ ਕੋਈ।
ਲਾਹ ਗਿਆ, ਲਾਹ ਗਿਆ।
ਦੇਖੇ ਨਹੀਂ ਕੁੜੀ ਲੰਨ, ਪਤਾ ਕਰ ਕਿਹੜੇ ਲਾਹ ਕੇ ਗਏ
ਆ। ਗੱਲ ਹੋ
ਓਏ ਗਮਾੜ ਪਿੰਡ ਵਾਲੇ ਰੱਖ ਇੱਕ ਦੂਜੇ ਕਨੀ ਭੇਜ ਦਿੰਦੇ ਆ।
ਮਾਰ ਮਾਰ ਫਾਇਰ ਗੱਡੀ ਦੇ ਟਾਇਰਾਂ 'ਚ ਮੋਰੇ ਕੱਢ ਦੂੰ ਜਿੱਦੇ।
ਹਾਂ, ਜਿੱਦੇ ਅੜ ਗਏ।
ਮੈਂ ਤਾਂ ਵੱਜੀ ਪਏ ਆ ਫਾਇਰ।
ਵਾਹ ਓਏ ਤੇਰੇ।
ਨਾ, ਨਾ, ਨਾ।
ਚੰਦ ਐਤਕੀ ਦਾ ਸਾਲ ਸਾਡੇ ਸਿਰੇ ਚੜਾ ਦਿੱਤਾ ਮੈਨੂੰ ਲੱਗਦਾ।
ਅਗਲੀ ਵਾਰੀ ਨਹੀਂ ਰੱਖਦੇ।
ਚੰਗੀ ਗੱਲ ਨਹੀਂ, ਮੁਸ਼ਕਲ ਆ।
ਕਿਉਂ?
ਨਾ।
ਜਿਹੜੇ ਹਾਲਾਤ ਤੇਰੇ ਲੱਗਦੇ ਆ।
ਮੈਂ ਇਸ ਮਰਨ ਨੂੰ ਫਿਰੇ, ਝੋਟਾ ਕੱਢਣ ਨੂੰ ਫਿਰੇ, ਅਸੀਂ ਭਾਵੇਂ ਦੀ ਦੁਨੀਆ ਤੋਂ ਤੁਰ ਜੀਏ, ਤੈਨੂੰ ਸਾਲ ਪੂਰਾ ਕਰਦੇ ਲੈ।
ਹਾਂ।
ਭੈਣ ਚੋਦ ਦੀ ਅੱਬਰ ਦੀ ਗਰਮੀ
ਪੈਸੇ ਦਿੱਤੇ ਯਾਰ, ਪੈਸੇ ਐਵੇਂ ਬਣ ਜਾਂਦੇ ਆ।
ਫਿਰ ਪੈਸੇ
ਦਿੱਤੇ ਯਾਰ, ਮੈਂ ਮਰ ਗਏ ਤੁਹਾਡੇ ਪਿੱਛੇ।
ਲੈ ਪੈਸੇ
ਪੈਸੇ ਦਿੱਤੇ ਆ।
ਤੇ ਮਰ ਕੇ ਉਹ ਤਾਂ ਬਾਦਸ਼ਾਹ ਵੀ ਪਿੰਡ ਦੇ ਅਨਾਊਂਸਮੈਂਟਾਂ ਕਰਾ ਕਰਾ ਲੈਂਦੇ ਹੋ।
ਲੈਣੀ ਆ ਬਾਦਸ਼ਾਹ, ਰਾਤਾਂ ਝਾਕਦੇ।
ਤੇ ਫਿਰ ਬੁੰਡ ਵੀ ਮਰਾਇਆ ਕਰੋ, ਗਾਵਾਂ ਵੀ ਕੱਢਿਆ ਕਰੋ।
ਚੌਥੇ ਦਿਨ ਲੱਗ
ਗਾਈਆਂ ਹੀ ਕੱਢਦੇ ਆ, ਹੋਰ ਕੀ।
ਲੌੜਾ ਕੱਢਦਾ, ਇੱਥੇ ਬੈਠਾਂਗਾ, ਉੱਥੇ ਭੈਣ ਦੀ ਲੰਨ ਦੇ ਤਾਂ ਮੇਰੀ ਸਾਰੀ ਦੀ।
ਤੇ ਸੁਣੋ ਜਵਾਕਾਂ ਦੀ ਉਮਰ ਦਾ ਲਿਹਾਜ਼ ਕਰ, ਨੂੰ ਲੰਨ ਤੇ ਝੂਟੇ ਦਵਾਏ।
ਹੋਰ ਕੁਛ ਨਾਲੇ ਕੀਤਾ ਹੋਊਗਾ।
ਹੋਰ ਹੁਣ ਮਾੜਾ ਹਿਸਾਬ ਨਾਲ।
ਤੜਕੇ ਕਰਦੇ ਆ ਪੰਚਾਇਤ ਤੁਹਾਡੀ।
ਪਿਓਾਂ ਦੀ ਥਾਂ ਸੀ।
ਹਾਂ, ਹਾਂ, ਕਰਦੇ ਆ, ਸੁਣੋ ਮੈਂ ਕਰਦਾ।
ਓਏ ਅੱਕਿਆ ਪਿਆ ਜਵਾਕ, ਕੀ ਕਰੇ?
ਦੇਨਾ ਗੱਦੀ ਪਿਓਾਂ ਦੀ, ਤੜਕੇ ਕਰਦੇ ਆ ਪੰਚਾਇਤ।
ਚੱਲੀਏ
ਕੋਈ ਪੰਚਾਇਤ ਅੱਗੇ ਕਦੇ ਪੰਚਾਇਤਾਂ ਨਹੀਂ ਹੋਈਆਂ।
ਡੱਕੇ ਅੱਗ ਸਵਾਹ ਦੇ ਮਾਰੀ ਜਾਂਦੇ ਇੱਥੇ।
ਓ ਚੱਲ ਮਾਰ ਆਇਓ ਗੇੜਾ ਯਾਰ ਬਾਈ ਬਣ ਕੇ।
ਆਇਆ ਤਾਇਆ ਪ੍ਰੀਤ।
ਐਡੀ ਪੰਚਾਇਤ ਦੀ ਬੇਇੱਜ਼ਤੀ ਮੰਨਦੇ ਹੁੰਦੇ, ਰਾਖੀ ਭੈਣ ਲਿਆਉਣ ਨੂੰ ਕਰਦੇ।
ਓ ਚੰਦਾ।
ਹਾਂ।
ਮਾਰ ਆਈਂ ਗੇੜਾ ਬਾਈ ਬਣ ਕੇ ਯਾਰ।
ਮੈਂਬਰਾ, ਮਾਰ ਆਵਾਂਗੇ।
ਹੋਰ ਯਾਰ, ਘਰੇ ਜਵਾਕ ਸਾਨੂੰ ਤੰਗ ਕਰਦੇ ਆ।
ਸੌਂ ਜਾ, ਤੇਰੇ ਪਸ਼ੂ ਨਹੀਂ ਵੜਦਾ।
ਚੱਲ ਚੰਗਾ, ਧੰਨਵਾਦ ਤੁਹਾਡਾ ਬਾਈ ਯਾਰ।
ਤੜਕੇ ਨੂੰ ਜੇ ਤਾਂ ਛੱਲੀਆਂ ਲੱਗ ਜਾਣ ਤੇ ਕਹੀਂ ਨਹੀਂ ਕਹੀਂ।
ਤੜਕੇ ਪੰਚਾਇਤ ਚ ਆ ਜਾਓ, ਇਕੱਠ ਕਰਾਂਗੇ।
ਆ ਯਾਰ, ਪੰਚਾਇਤ ਤਾਂ ਕਾਹਦੀ ਕਰਨੀ ਹੈ?
ਨਾ, ਨਾ।
ਕਰ ਲਿਓ ਇਕੱਠ।
ਹਾਂ।
ਭੈਣ ਦੀ ਫੁੱਦੀ ਸਖਤਾ ਖੇੜਾ ਸਾਲੇ ਪੰਚਾਇਤ ਦੇ, ਪੰਚਾਇਤ ਪੂਰੀ ਵੀ ਆ। ਭੈਣ ਦੇ ਲੰਨੋ ਪ੍ਰਬੰਧਕ ਲੱਗੇ ਨੂੰ ਤਾਂ ਸਾਲ ਹੋ ਗਿਆ। ਯਾਰ ਆਹ ਕਰਤੂਤਾਂ ਨੇ ਬੁੰਡ ਚ ਕੀੜੀਆਂ ਵੜੀ ਜਾਂਦੀਆਂ ਭੈਣ ਦੀ।
ਨਾਲ ਬੰਨੀ ਵੀ ਸਾਡੇ ਰਾਖੀ ਲੈ। ਪੈ ਜਾ ਭੈਣ ਦਾ ਫੁੱਦਾ ਆਈ ਜਾਵੇ ਮੱਕੇ ਦਾ।
ਆਹਾ ਹਾ, ਇਹ ਤਾਂ ਬੰਦੇ ਮਗਰ ਕੋਈ ਠੋਹੀ ਬਦਲ ਗਏ।
ਹੈਂ?
ਠੋਹੀ ਬਦਲ ਗਏ।
ਪਤਾ ਲੱਗ ਗਿਆ ਨਾ ਟਿਕਾਣੇ ਦਾ।
ਕਿਸੇ ਨੇ ਗੱਲ ਕਰਤੀ।
ਤੈਨੂੰ ਮੈਂ ਆਖਿਆ ਸੀ ਪ੍ਰਾਹੁਣਿਆ ਗੇੜਾ ਮਾਰ ਆਈਏ।
ਕਿਸੇ ਦਾ ਬੇੜਾ ਬਹਿ ਗਿਆ ਬਾਈ।
ਹਾਂ, ਬੇੜਾ ਕੀ ਬਹਿ ਗਿਆ, ਅਗਲੇ ਦਾ ਨੁਕਸਾਨ ਕਰਾਤਾ।
ਬੰਤ, ਤੂੰ ਦਾਰੂ ਪੀਤੀ ਚ ਗੱਲ ਦੱਸ ਦੇਣਾ ਅਗਲੇ ਨੂੰ।
ਨਾ ਯਾਰ, ਮੈਂ ਤਾਂ ਗੱਲ ਨਹੀਂ ਕਰੀ ਕਿਸੇ
ਕਿਸੇ ਕੋਲੇ। ਕਰੀ ਹੋਊ ਵੀ, ਅਸੀਂ ਨਹੀਂ ਜਾਂਦੇ।
ਦੇਖੋ ਭਾਈ, ਕੋਈ ਪਤਾ ਵੀ ਨਹੀਂ ਲੱਗਦਾ ਪੀਤੀ ਖਾਧੀ ਚ।
ਹਾਂ, ਐਂ ਗੱਲ ਗਾਂਹ ਹੋ ਜਾਂਦੀ, ਆਪਾਂ ਕਿਸੇ ਨਾਲ ਪੀਆ ਖਾਈ ਨਾ ਕਰੀਏ।
ਆਪਦੀ ਲੈ ਕੇ ਪੀਆ ਕਰੀਏ।
ਹਾਂ, ਬਸ ਆਪਾਂ ਲਾਲਚ ਕਰ ਜਾਂਦੇ ਆ।
ਸਹੀ ਗੱਲ ਹੈ ਵੀ ਤੇਰੀ।
ਨਾ, ਅਗਲੇ ਨੂੰ ਕਹਦੇ ਭਾਈ ਛੱਡ ਰੱਖੀ।
ਛੱਡ ਰੱਖੀ ਆ।
ਇਸ ਵੇਲੇ ਮਰਿਆ ਦੀ ਭੈਣ ਦਾ ਫੁੱਦਾ ਹੀ ਆ ਹੁਣ।
ਮਾਰ ਕੇ ਸੌਂ ਜੇ ਕਿ ਨਹੀਂ?
ਅਸੀਂ ਕਿਉਂ ਪਾਪ ਕਰ ਗਏ, ਐਵੇਂ ਪੂਛਾਂ ਮਰੋੜੀ ਜਾਈਏ।
ਹਾਂ, ਖਾਣ ਦੇ ਗਾਈਆਂ ਨੂੰ।
ਬੁੰਡ ਪੜਵਾਉਣੀ ਆ ਕਿਤੇ ਢੱਠੇ ਤੋਂ।
ਉਹੀ ਤਾਂ ਗੱਲ ਹੈ।
ਭੈਣ ਦਾ ਫੁੱਦਾ ਦੇ ਨੇ ਕਿ ਮੈਂ ਢਾਠੇ ਬੰਨ੍ਹੀ ਫਿਰਦੇ ਆ ਲੈ।
ਲੈ ਤੁਹਾਡੇ ਰੁਪਈਆਂ ਪਿੱਛੇ ਵੀ ਅਸੀਂ ਭੈਣ ਦੀ ਫੁੱਦੀ ਬਾਹਣਾ ਤੁਰੇ ਫਿਰੀਏ।
ਇਹਨਾਂ ਨੂੰ ਕੀ, ਆਪਾਂ ਭਾਵੇਂ ਮਰ ਜੀਏ।
ਹਾਂ। ਉਹ ਕੋਈ ਢੱਠਾ ਲਤੜ ਕੇ ਮਾਰ ਦੇ।
ਸਾਡੇ ਜਵਾਕ ਨਹੀਂ।
ਉਹੀ ਤਾਂ ਗੱਲ ਹੈ।
ਭੈਣ ਚੋਦ ਦੇ ਕੀ ਹਾਲ ਕਰਿਆ, ਸਾਰੀ ਪਨੀਰੀ ਮਿੱਧਤੀ ਢੱਠਿਆਂ ਨੇ।
ਕਿਵੇਂ ਹੋ ਰਾਖਿਓ?
ਵਧੀਆ, ਕੌਣ ਬਾਈ?
ਮਕਾਨ ਦਾ।
ਓ ਹੋਰ ਸਰਪੰਚਾ?
ਠੀਕ ਆ, ਠੀਕ ਆ, ਮੈਂ ਤਾਂ ਠੀਕ ਆ।
ਹੋਰ ਠੀਕ।
ਇੱਥੇ ਕਿਵੇਂ ਪਏ ਹੋ ਕਿ ਥੱਕੇ ਪਏ ਹੋ?
ਬਸ ਪੁੱਛ ਨਾ ਭਰਾਵਾ, ਮੰਦਾ ਹਾਲ ਇਹ ਤਾਂ ਸਾਬਕਾ ਸਰਪੰਚ ਆ ਬਾਈ।
ਆ ਚੰਦ? ਓ ਹੋਰ ਸਰਪੰਚਾ?
ਮਕਾਨ ਦਾ।
ਠੀਕ ਆ, ਠੀਕ ਆ।
ਕੰਜਰਾ ਹੁਣੀ ਯਾਦ ਕਰਕੇ ਹਟੇ, ਬਹਿ ਜਾ, ਬਹਿ ਜਾ।
ਯਾਦ ਕੀ ਲੌੜਾ ਕਰਤਾ, ਸਾਡੀ ਸਾਰੀ ਪਨੀਰੀ।
ਕਿੱਧਰ ਖੇਚਲਾਂ ਕਰੀ ਅੱਧੀ ਰਾਤ?
ਢੱਠੇ ਚੱਬ ਗਏ ਭੈਣ ਦੇ, ਜਦੋਂ ਨਿਗਾਹ ਰੱਖ ਲੋ।
ਨਾ ਯਾਰ, ਨਿਗਾਹ ਤਾਂ ਸਰਪੰਚਾ ਬਸ ਆ ਕੇ ਬੈਠੇ, ਤੇਰੀ ਸਹੁੰ ਮੈਂ ਪਾਣੀ ਪੀਤਾ ਹੈ।
ਢੱਠਾਂ ਦੇ ਟੱਟਿਆਂ ਵਰਗਾ ਕਰਕੇ ਮੂੰਹ ਪਿਆ ਇੱਥੇ ਯਾਰ।
ਕੰਜਰ ਦਾ ਮੋਟਾ ਘਰ ਹੈ, ਜੇ ਖਾ ਗਈ ਕੋਈ ਬੁੰਡ।
ਹਾਂ, ਚਾਹੇ ਬੁੰਡ ਪਾੜ ਦੇ, ਕੋਈ ਕਿਆਰੀ ਫੱਕ ਦੀ ਖਾ ਗਏ।
ਫੱਕ ਦੀ ਸਾਰੀ ਨਾਲ ਯਾਰ ਚੜ੍ਹੀ ਖਾ ਗਏ, ਟੁੰਡ ਕੇ ਧਰਤੀ ਜਮਾਂ ਭੈਣ ਚੋਦ ਸਾਰੇ ਕੰਮ।
ਓਏ ਕੋਈ ਨਹੀਂ, ਕੋਈ ਨਹੀਂ ਸਰਪੰਚ, ਉਹਨਾਂ ਦਾ ਖਾਧਾ ਕਿੱਧਰ ਜਾਂਦਾ ਯਾਰ।
ਉਹਨਾਂ ਦੀ ਛੱਲਰੀ ਵਰਗੀ ਕਿਆਰਾ ਸੀਗਾ,
ਮੈਂ ਤਾਂ ਨਾ ਸਰਪੰਚ ਆ, ਬਹਿ ਜਾ।
ਬਹਿ ਜਾ, ਬਹਿ ਜਾ।
ਫੇਰ ਲੈ ਤੂੰ 1 ਮਿੰਟ। ਫੇਰ ਤੁਸੀਂ ਨਾ ਮਤਲਬ ਵੀ ਯਕੀਨ ਨਹੀਂ ਬੰਦੇ ਤੇ ਕਰਦੇ। ਇਹ 1 ਮਿੰਟ।
ਆ ਦੇਖ ਲੈ ਇਹਦਾ ਕੀ ਹਾਲ ਹੋ ਰਿਹਾ।
ਆ ਵੇਖੀਂ।
ਤੇ ਬੰਦ ਛਿੱਲੀ ਗਈ ਘੋੜੀ ਤੇ ਬਹਿ ਬਹਿ।
1 ਮਿੰਟ।
ਲੈ ਦੇਖੀਂ, ਵੇਖ ਤੁਰ ਤੁਰ ਨਾ ਸਰਪੰਚਾ।
ਸੰਨ੍ਹ ਲੱਗ ਗਏ।
ਸੰਨ੍ਹ ਲੱਗ ਗਏ, ਲੈ ਬਸ।
ਮੰਜੇ ਤੇ ਪਏ ਜੇ ਲੱਗੇ, ਕਿਹੜਾ ਤੁਸੀਂ ਗੇੜੇ ਮਾਰੀ ਜਾਂਦੇ?
ਨਾ ਨਾ ਸਰਪੰਚਾ, ਹੁਣੀ ਆ ਕੇ ਬੈਠੇ, ਧਰਮੋ ਧਰਮੀ ਦੀ ਗੱਲ
ਅਸੀਂ ਤਾਂ ਮਿੰਟ ਨਹੀਂ ਟਿਕੇ, ਮਿੰਟ।
ਸਾਡੇ ਸਰਪੰਚਾ ਤੈਨੂੰ ਕੀ ਦੱਸ ਕੇ ਨਾ ਬਸ ਮੂਡ ਖਰਾਬ ਹੋ ਰਿਹਾ।
ਭੈਣ ਚੋਦ ਦੋ ਆ ਰਹੇ ਯਾਰ, ਬਹਿਰ ਗਈ ਇੱਕ, ਉਹਨੇ ਬੜਾ ਠੱਠ ਕਰ ਰੱਖਿਆ, ਉਹਨੂੰ ਟਪਾ ਕਿਸੇ ਪਾਸੇ ਚੰਦ।
ਅੱਛਾ।
ਉਹ ਤੜਕੇ ਟਪਾ ਦਾਂਗੇ ਸਰਪੰਚਾ, ਕੋਈ ਉਹ ਨਵੇਂ ਆਏ ਹੋਣਗੇ।
ਨਵੇਂ ਯਾਰ, ਸ਼ਾਇਦ ਮੈਨੂੰ ਲੱਗਦਾ ਭੂਰੂ ਕੀ ਹੈ ਉਹ।
ਪਿੰਡ ਚੋਂ?
ਪਿੰਡ ਚੋਂ ਛੱਡੀ।
ਇੱਥੇ ਮੇਰਾ ਸਮਾਨ ਸੀ।
ਕੀ ਸਮਾਨ ਸੀ?
ਝੋਲਾ ਜਿਹਾ, ਝੋਲਾ।
ਆ ਪਿਆ ਆ ਸੀ।
ਉਰੇ ਕਰ ਯਾਰ ਕਾਰਤੂਸ, ਨਾ ਜਾਣੀ ਇਹ ਜਿਹਾ ਗੀਝੇ ਚ ਪਾ ਕੇ ਲੈ ਗਏ।
ਇਹਨੇ ਤਾਂ ਕੀ ਬੁੰਡ ਚ ਲੈਣੇ ਆ ਕਾਰਤੂਸ?
ਕਾਰਤੂਸ ਕੀ ਕਰਾਂਗੇ?
ਇਹਦਾ ਗੱਲ ਕਰਦੇ ਆ ਸਰਪੰਚ।
ਸਾਡੀ ਸਰਪੰਚਾ ਘੋੜੀ ਵੀ ਗਈ।
ਘੋੜੀ ਖੋਹੀ ਗਈ ਸਾਡੀ ਤਾਂ।
ਹਾਂ, ਮਤਲਬ ਵੀ ਲੁਟੇਰੇ ਪੈ ਗਏ।
ਘੋੜੀ ਬਾਹਲੀ ਚੰਗੀ ਸੀ ਨਸਲ ਦੀ।
ਚੋਰੀ ਕਰ ਲਈ ਕਿਸੇ?
ਹੋਰ।
ਚੋਰੀ ਕੀ ਬਾਈ, ਧੱਕੇ ਨਾਲ ਹੀ।
ਧੱਕੇ ਨਾਲ ਹੀ ਲੈ ਗਏ ਖੋਹ ਕੇ।
ਤੇ ਕੰਜਰ ਦਾ ਰਾਈਫਲ ਬੰਦ ਕੇ ਲੈਣੀ ਸੀ, ਮਾਰ
ਉਹਦੇ ਕਾਰਤੂਸ ਮੁੱਕ ਗਏ।
ਕਾਰਤੂਸ ਮੁੱਕ ਗਏ ਮੌਕੇ ਤੇ।
ਮੈਂ ਲੈਣ ਹੀ ਜਾਣਾ ਸੀ ਹਜੇ। ਬਸ।
ਕੰਜਰ ਦਾ ਅੱਧਾ ਡਾਂਗ ਦਾ ਮਾਹਿਰ, ਤੂੰ ਦਸਤੇ ਨਾਲ ਕੁੱਟੀ ਜਾਂਦਾ ਗਿਆ।
ਬੰਦੇ ਬਾਹਲੇ ਸੀ ਉਹ।
ਲੈ, ਆ ਕੇ ਘੋੜੀ ਦਾ ਲਗਾਮ ਫੜ ਕੇ ਤੇ ਮੇਰੇ ਧੌਣ ਚ ਖੁੰਡਾ ਪਾ ਲਿਆ, ਪੱਕੀ ਸੀ, ਐਡੀ ਤੇ ਸੀ।
ਹਾਂ।
ਲੈ ਹੋਰ ਹੁਣ।
ਬੰਦੇ ਹੀ 10 ਸੀ, ਅਸੀਂ ਦੋ ਸੀ, ਫਿਰ ਇੰਨੇ ਬੰਦੇ ਮੂਹਰੇ ਸਾਡਾ ਕੀ ਬਣਦਾ?
ਆਪਣੇ ਉਹ ਰੋਹੀ ਚ ਐਡਾ ਐਡਾ ਬਟੇਰ ਆ, ਉੱਥੇ ਕੌਣ ਛਡਾਉਂਦਾ ਬਈ?
ਫਿਰ ਤਾਂ ਟਪਾਤੀ ਹੂ ਘੋੜੀ, ਹੁਣ ਨਹੀਂ ਹੱਥ ਲੱਗਦੀ।
ਉਹੀ ਗੱਲਾਂ ਕਰੀ ਜਾਂਦੇ ਸੀ।
ਹੈਂ?
ਤਾਂ ਹੀ ਤਾਂ ਹੁਣ ਤੂੰ ਕਹਿੰਦਾ ਪਸ਼ੂ ਆ ਗਏ, ਹੁਣ ਤੁਰ ਕੇ ਕਿਉਂ ਸਰਪੰਚਾ ਗੇੜਾ ਵੱਜਦਾ ਹੈ?
ਇਹ ਤਾਂ ਗੱਲ ਠੀਕ ਹੈ ਤੇਰੀ।
ਘੋੜੀ ਹੁੰਦੀ ਤਾਂ ਮਿੰਟ ਚ ਗੇੜਾ ਮਾਰ
ਤੁਰ ਕੇ ਤਾਂ ਲੈ ਤੂੰ ਘਰੋਂ ਆਇਆ ਹੋਏਗਾ, ਤੇਰੀ ਬੁੰਡ ਪਾਟਣ ਵਾਲੀ ਹੋ ਗਈ। ਇੰਨੀ ਗਰਮੀ ਥਾ ਕੋਈ ਗਰਮੀ ਦਾ।
ਗਰਮੀ ਤਾਂ ਕਿਹੜੀ ਹੈ, ਜੇ ਨੀਤ ਹੋਵੇ। ਰੁਪਈਆ ਹੀ ਲੈਂਦੇ ਹੋ ਤੁਸੀਂ, ਇੱਥੇ ਕਿਹੜਾ ਮੁਫਤ ਬਹਾਇਆ ਤੁਹਾਨੂੰ?
ਨਹੀਂ, ਰੁਪਈਏ ਲੈਣੇ, ਪਰ ਬੈਠੇ ਵੀ ਜਾਗਦੇ ਆ।
ਜਾਗਦੇ ਬੈਠੇ ਨਾ ਡੱਕੇ ਨਸ਼ੇ ਦੇ ਇੱਥੇ।
ਕੋਈ ਸਾਡਾ ਬੰਦਾ ਕੋਈ ਸੁੱਤਾ ਪਕੜਿਆ ਤਾਂ ਕਹਿ।
ਹਾਂ, ਜਾਗਦੇ ਬੈਠੇ ਆ।
ਬੰਦਾ ਕੋਈ ਗੇੜਾ ਮਾਰ ਲਿਆ, ਇੱਧਰ ਸਾਰਾ ਨਾਲੀ ਵਾਲੇ ਪਾਸੇ ਨੁਕਸਾਨ ਕਰੀ ਜਾਂਦੇ ਜਾੜੇ।
ਸਾਰੀ ਸਾਡੀ ਨਿਗਾਹ ਢਾਹਾਂ, ਕੁੱਲ ਚੀਜ਼।
ਕੀ ਤੁਹਾਡੇ ਲੁੱਲ ਚੀਜ਼ ਹੈ?
ਕੁੱਲ ਚੀਜ਼ ਨਿਗਾਹ
ਸਾਰਾ ਨਿਗਾਹ ਸਰਪੰਚਾ ਸਾਡੀ, ਕਿਤੇ ਨੁਕਸਾਨ ਨਹੀਂ ਹੋਇਆ, ਐਵੇਂ ਨਾ ਕਿਹਾ ਕਰੋ।
ਸਾਰੇ ਯਾਰ ਸੀਤੇ ਕੀ ਭੈਣ ਚੋਦੀ ਖਾ ਗਏ ਸਾਰੀ ਚਰੀ ਯਾਰ।
ਉਹ ਤਾਂ ਮਤਲਬ ਮੇਰਾ 10 ਸਾਲਾਂ ਦਾ ਤਜਰਬਾ ਹੈ, ਕੰਮ ਚ ਰਾਤ ਨੂੰ ਨੇੜੇ ਘਰ ਵਾਲੇ ਗਾਂ ਦਾ ਰੱਸਾ ਲਾ ਚਰ ਕੇ ਮੁੜ ਆਉਂਦੀ।
ਅਗਲਾ ਕਹਿੰਦਾ ਅਵਾਰਾ ਪਸ਼ੂਆਂ ਦਾ ਨਾ ਲੱਗੂ।
ਉਹ ਨਿਗਾਹ
ਤੁਸੀਂ ਕਰੋ। ਆਪ ਦਾ ਨਿਗਰਾਨੀ ਰੱਖਿਆ ਕਰੋ ਯਾਰ।
ਨਿਗਰਾਨੀ, ਗੇੜਾ ਨਹੀਂ ਵੱਜਦਾ ਘੋੜੀ ਬਿਨਾ।
ਘੋੜੀ ਬਿਨਾ।
ਤੁਰ ਕੇ ਵਗ ਜਾ, ਪਿੰਡ ਚ ਤਾਂ ਗੇੜਾ ਮਾਰ ਹੀ ਸਕਦੇ ਹੋ ਯਾਰ।
ਮੇਰੀ ਗੱਲ ਸੁਣ ਸਰਪੰਚਾ।
ਗਾਵਾਂ ਖੇਤ ਆਉਂਦੀਆਂ ਕਿ ਪਿੰਡ?
ਕਾਹਨੂੰ?
ਆ ਨਾਲ ਨਾਲ ਜਿਹੜਾ ਖੇਤ ਆ ਨਿਆਈ ਵਾਲੇ ਯਾਰ, ਇੱਥੇ ਪੈਂਦੀਆਂ।
ਕੰਮ ਹਾਂ, ਤੂੰ ਬੜਿਆ।
ਸਰਪੰਚਾ, ਤੂੰ ਬੰਦਾ ਚੰਗਾ ਐ, ਐਂ ਕਰ, ਕੋਈ 10-20 ਹਜ਼ਾਰ ਤੂੰ ਪਾ ਤੇ ਪਿੰਡ 'ਚ ਨਾ ਕਰਕੇ ਦੇ ਕੇ ਹੋਕਾ।
ਅੱਛਾ।
ਤੇ ਪੈਸੇ ਇਕੱਠੇ ਕਰਕੇ ਸਾਨੂੰ ਘੋੜੀ ਦਵਾਓ।
ਹਾਂ, ਮਦਦ ਕਰੋ।
ਹਾਂ।
ਘੋੜੀ ਨਾ ਦਵਾਓ ਤੁਹਾਨੂੰ, ਮੈਨੂੰ ਲੈ 2,70,000 ਤੇ 3500 ਰੁਪਇਆ ਇਕੱਠਾ ਹੋਇਆ।
ਨਹੀਂ, ਉਹ ਤਾਂ ਗੱਲ ਮੰਨਦੇ, ਤੇ ਵੱਧ ਹੀ ਆਇਆ ਸਾਡੇ ਕੋਲੇ।
ਕੰਜਰ ਜੋ, ਉਹ ਕਿੱਧਰ ਲਾਤਾ ਸਾਰਾ?
ਉਹ ਤਾਂ ਹੁਣ ਕੋਈ ਕਬੀਲਦਾਰੀ ਆ ਯਾਰ ਸਾਡੀ
ਗਿਆ, ਵੀ। ਚੱਲ ਗਿਆ ਬਸ।
ਦੋ ਜਾਣੇ ਆ ਯਾਰ ਅਕਸਰ ਸਰਪੰਚਾ।
ਰੁਪਈਆਂ ਦਾ ਬਣਦਾ ਕੀ ਆ, ਪਰਿਵਾਰ ਵਾਲੇ ਆ।
ਸਾਲ ਯਾਰ ਹਜੇ ਤੁਹਾਨੂੰ ਅੱਧੇ 6 ਮਹੀਨਿਆਂ ਚ ਇੰਨੇ ਬਣ ਗਏ ਯਾਰ।
ਨਹੀਂ ਸਰਪੰਚਾ, ਇੱਕ ਕੰਮ ਕਰ, ਤੂੰ ਘੋੜੀ ਦਵਾ ਪੈਸੇ ਇਕੱਠੇ ਕਰਕੇ ਨਾ।
ਹੈਂ?
ਪਿੰਡ ਚੋਂ। ਪਿੰਡ ਨੂੰ ਕੀ ਲੱਗਦਾ ਯਾਰ?
ਘੋੜੀ ਨਾ ਕਿਤੇ ਤੈਨੂੰ ਹੁਣ
50,000 ਵਾਲੀ ਲੈ ਲਾਂਗੇ।
ਇੱਕ ਤਾਂ ਮਤਲਬ ਵੀ ਬੰਤ ਦੇ ਬਵਾਸੀਰ ਸੀ, ਆਪਰੇਸ਼ਨ ਕਰਾਇਆ, 50,000 ਤੋਂ ਉਦੋਂ ਫੁੱਟ ਗਿਆ।
ਅੱਛਾ।
ਹੋਰ ਮੈਂ ਤਾਂ ਹੁਣ ਹੋਇਆ ਕੰਮ ਵਾਲਾ।
ਹੁਣ ਭਾਲ ਹੋਈ ਤਾਂ ਬੁੰਡ ਨਹੀਂ ਲੱਗਦੀ ਸੀ ਘੋੜੀ ਤੇ।
ਹੋਰ ਘੋੜੀ ਤੇ ਬਹਿਣ ਨਾਲ ਹੀ ਹੋ ਗਿਆ।
ਪਹਿਲਾਂ ਦੱਸਿਆ ਤਾਂ ਮੈਂ
ਘਾਸੇ ਵੱਜੀ ਗਏ, ਘਾਸੇ ਵੱਜੀ ਗਏ ਕੰਗਰੋੜ ਤੇ।
ਹੋਰ।
ਚੀਰਾ ਵੱਡਾ ਹੋ ਗਿਆ ਚੀਰਾ।
ਹਾਂ, ਬਸ ਐਂ ਕੰਗਰੋੜ ਤੇ ਉਹ ਗੱਲ ਬਣ ਗਈ ਕੁਦਰਤੀ।
ਬਸ ਐ ਮੈਂ ਤੈਨੂੰ ਦੱਸਦਾ। ਇਹ ਤਾਂ ਗੱਲ ਤੂੰ ਹੁਣ ਤਾਂ ਦਵਾਈ ਲੈ ਲਈ ਹੋਊ, ਮੈਂ ਜਾਣਦਾ ਇਹ ਤੇਰਾ ਬਵਾਸੀਰ ਵਾਲਾ ਨੁਕਤਾ।
ਚੱਲ ਗਾਂਹ ਦੱਸਿਆ ਜਾਂਦਾ ਕਿਸੇ ਨੂੰ।
ਜੇ ਮਤਲਬ ਐ ਹਰੇਕ ਨੂੰ ਨਹੀਂ, ਬੰਦੇ ਦਾ ਜਿਵੇਂ ਲਾ ਲੈ ਇਹਦਾ ਮੂੰਹ ਆ, ਉਹੇ ਜਿਹੇ ਹਿਸਾਬ ਨਾਲ ਬੁੰਡ ਸੋਹਣੀ ਹੋਊ।
ਅੱਛਾ।
ਤੇ ਤਜਰਬਾ ਵੱਧ ਕੰਮ ਕਰੂ।
ਅੱਛਾ।
ਅੱਛਾ।
ਇਹ ਤਾਂ ਕਰਕੇ ਤੇ ਵਰਤਦਾ ਹੂੰ, ਤਾਂ ਕੀ ਵਰਤਣਾ।
ਅੱਛਾ।
ਠੀਕ ਹੈ।
ਇਹ ਮਤਲਬ ਬੇਲਣੀ ਲਾਉਣੀ ਪੈਂਦੀ ਆ, ਮੁੜ ਕੇ ਤੇਰੇ ਖੂਨ ਨਹੀਂ ਆਉਂਦਾ।
ਅੱਛਾ। ਤੇ ਬੇਲਣੀ ਸਾਡੇ ਕੋਲੇ ਆ, ਪਹਿਲਾਂ ਟੈਸਟ ਕਰੀਏ ਤੇਰੇ ਲਾ ਕੇ। ਅਸੀਂ ਇੱਕ ਦੂਜੇ ਦੇ ਲਾ ਲਿਆ ਕਰਾਂਗੇ, ਬੇਲਣੀ ਚਲਾਉਣ ਤਾਂ ਸਿੱਖੀਏ ਤੇਰੇ ਤੇ।
ਇਹਦਾ ਮੂੰਹ ਬਹੁਤ ਸੋਹਣਾ ਹੈ ਤੇ ਬਹੁਤ ਕੰਮ ਕਰੂ।
ਹਾਂ, ਇਹ ਦੱਸ ਦੂ ਫਿਰ ਬਾਈ।
ਹਾਂ, ਮੂੰਹ ਬਹੁਤ ਸੋਹਣਾ ਸਰਪੰਚ।
ਹੋ ਜੂ ਯਾਰ।
ਹੈਂ?
ਘਰੇ ਪਈ ਆ ਉਹ ਐ।
ਸਾਡੇ ਕੋਲੇ ਝੋਲੇ
ਸਾਡੇ ਤਾਂ ਕੋਲ ਝੋਲੇ ਚ ਹੈ।
ਐ ਭੈਣ ਚੋਦਾ ਤੁਸੀਂ ਵੈਦ ਹੋ ਕੋਈ?
ਨਾ, ਰੱਖਦੇ ਮੇਰਾ ਬਾਪੂ ਕਰਦਾ ਹੁੰਦਾ ਸੀ।
ਓਏ ਤੇਰੇ ਸਰਪੰਚਾ। ਇਹਦਾ ਬਾਪੂ ਕਰਦਾ ਸੀ ਨਾ ਕੰਮ।
ਮੇਰਾ ਬਾਪੂ ਇਹ ਕੰਮ ਕਰਦਾ ਸੀ, ਬੇਲਣੀ ਲਾਉਂਦਾ ਸੀ।
ਸਰਪੰਚਾ ਦੇਖ ਲਵਾ ਕੇ।
ਬਾਪੂ ਕੋਲੇ ਹੋਊ, ਤੇਰੇ
ਉਹ ਦੇ ਗਿਆ ਮੈਨੂੰ।
ਇਹਨੂੰ ਦੇ ਗਿਆ ਜਾਂਦਾ।
ਮੈਂ ਮੱਚੇ ਨਹੀਂ ਦਿੱਤੀ, ਵਿੱਚ ਮੈਂ ਰੱਖ ਲਈ। ਮੈਂ ਬਾਪੂ, ਮੈਂ ਜਿਉਂਦੇ ਨਾਲ ਗੱਲ ਕਰੀ।
ਕਿਉਂ ਅਸੀਂ ਪਿੰਡਾਂ ਤੁਰਦੇ ਫਿਰਦੇ ਰਹਿੰਦੇ ਆਂ।
ਲੋਕ ਅੱਖਾਂ ਦਾਨ ਕਰਦੇ, ਕੋਈ ਗੋਡੇ ਦਾਨ ਕਰਦਾ, ਉਹਨੇ ਮੈਨੂੰ ਬੇਲਣੀ ਦਾਨ ਕਰੀ।
ਅੱਛਾ।
ਕਹਿੰਦਾ ਲੋਕਾਂ ਦੇ ਭਲੇ ਕਰ।
ਤੇ ਫਿਰ ਕੰਜਰ ਦਾ ਡਾਕਟਰ ਨੂੰ ਬੁੰਡ ਮਰਾਈ ਜਾਂਦਾ, ਭਲਾ ਨਾ ਕਰਿਆ।
ਉਹ ਮੈਨੂੰ ਫੇਰਨੀ ਨਹੀਂ ਆਉਂਦੀ, ਤੂੰ ਫਿਰਿਆ ਕੇ ਨਾ, ਉਹ ਕਹਿੰਦਾ ਵੀ ਦੇਖ ਲਈਂ ਕੋਈ ਜਾਣਕਾਰ ਬੰਦੇ ਦੇ ਫੇਰ
ਤੂੰ ਫਿਰ ਜਾਣਦਾ ਨਾ।
ਮੈਂ ਤਾਂ ਆਪ ਯਾਰ ਕਿਸੇ ਤੋਂ ਸਿੱਖਿਆ ਯਾਰ।
ਫਿਰ ਅਸੀਂ ਗਾਂਹ ਸਿੱਖ ਜਾਂਗੇ, ਫਿਰਿਆ ਤਾਂ
ਕਰੀਂ। ਤੂੰ ਫਿਰਿਆ ਕੇ ਦੇਖ।
ਜਦੋਂ ਤੁਸੀਂ ਪੈ ਗਏ ਦੋਨੇ, ਉਦੋਂ ਤੁਸੀਂ ਫੇਰ ਕੇ ਦੇਖ ਲਈਂ ਤੂੰ।
ਲੈ।
ਅਸੀਂ ਕਿਹਦੇ ਫੇਰ ਚ ਦੇਖ ਲਈਏ?
ਜਾਗਦਾ ਤੋਂ ਫੇਰ
ਇਹਦੇ ਫੇਰ ਲਈ ਬੰਤ ਤੇ ਜਦੋਂ ਬਾਬਾ
ਬੰਤ, ਗੱਲ ਐ ਤੂੰ ਰੱਖੀ ਨਿਗਾਹ, ਸਿੱਖ ਜੇਗਾ, ਮੈਂ ਭਾਈ ਇਹਦੇ ਸਰਪੰਚ ਦੇ ਫੇਰਾਂ।
ਹਾਂ, ਇਹ ਗੱਲ ਸਿਆਣੀ ਹੈ ਤੇਰੀ।
ਬਿਹਾਰੀ ਗੱਲ ਆ ਨਾ।
ਜਮਾ।
ਕੀ ਲੌੜਾ ਫੇਰ ਨਹੀਂ, ਤੂੰ ਮੇਰੀ ਗੱਲ ਸੁਣ। ਬਾਹਲੀਆਂ ਗੱਲਾਂ ਨਾ ਟਾਲ ਆਪਦਾ, ਸਾਡੇ ਆਪਣੇ ਗਿਆਨੀਆਂ ਕੇ ਭਿੰਡੀਆਂ ਦੇ ਡੂਢ ਕਿੱਲੇ ਚ ਪੈ ਗਈਆਂ, ਆਹ ਗਾਈਆਂ ਫਿਰਦੀਆਂ, ਉਹ ਵੀ
ਭੈਣ ਦਾ ਫੁੱਦਾ, ਭਿੰਡੀਆਂ ਲਿਆਉਣ ਗਿਆਨੀ ਕੀ ਅਸੀਂ ਬੁੰਡ ਦੇ ਦਈਏ? ਜੋ ਘੋੜੀ ਨਹੀਂ ਹੋਰ ਨਹੀਂ, ਅਸੀਂ ਕਾਹਦੇ ਨਾਲ ਮੋੜਦੇ
ਜਦੋਂ ਤੁਰ ਕੇ ਰਾਖੀ ਕਰੋ ਜਾਂ ਨਿਆਈ ਦਾ ਖੇਤ।
ਤੁਰ ਕੇ ਕਰੀ ਜਾਂਦੇ ਆ ਇੱਥੇ
ਤੁਹਾਡੀ ਜ਼ਿੰਮੇਦਾਰੀ ਇੱਥੇ ਜਨ ਫੜ ਲਿਓ ਯਾਰ।
ਜ਼ਿੰਮੇਦਾਰੀ
ਤੁਰ ਕੇ ਤਾਂ ਪੱਟਾਂ ਤੋਂ ਸੌਦੇ ਪੱਟੇ ਗਏ, ਮਿੰਟ ਨਹੀਂ ਖੜੇ।
ਤੁਰੀ ਫਿਰਦੇ ਆ ਕੇ ਬੈਠੇ ਆ।
ਲਓ ਜੀ। ਚੰਗੇ ਜੋੜੇ ਪਾਈ ਬੈਠੋ, ਚੰਗੇ ਪਏ ਹੋ ਐਸੇ ਨਾਲ।
ਕਾਹਨੂੰ ਪਏ ਆ
ਇਹ ਤਾਂ ਇੱਥੇ ਕੁਦਰਤ ਤੋਂ ਪੱਖਾ ਨਹੀਂ ਹੈ, ਤੁਸੀਂ ਪੱਖਾ ਲਾ ਕੇ ਪਾਓ।
ਦੋ ਰਾਤਾਂ ਹੋ ਗਈ ਅੱਖ ਨਹੀਂ ਲਾ ਕੇ ਦੇਖੀ, ਤੇਰੇ ਭਾਰੀ ਜਾਮ
ਹੈ। 2 ਦਿਨ ਹੋ ਗਏ, 48 ਘੰਟੇ, ਕੋਈ ਕਹਿ ਦੇਣੇ ਦੀ ਗੱਲ ਨਹੀਂ।
ਤੂੰ ਤਾਂ ਛੱਡ ਕੇ ਕੂਲਰ ਪਾਏ ਨੇ ਵੀ ਲੱਖਾਂ ਦਿੱਤਾ 100 ਰੁਪਿਆ।
ਰਾਖਾ
ਉੱਤੇ ਮਾਰ ਦਿਓ ਆ ਕੇ ਰੋਹ ਵਜੇ।
ਤੇ ਫਿਰ ਨਿਗਰਾਨੀ ਤਾਂ ਰੱਖਣੀ ਹੈ ਯਾਰ।
ਹੋਰ ਕੌਣ ਰੱਖਦਾ ਹੈ?
ਨਿਗਰਾਨੀ ਰੱਖਦੇ ਆਏ ਕੋਈ, ਹੁਣ ਅਸੀਂ ਮਿਲਟਰੀ ਤਾਂ ਨਹੀਂ ਲਾਈ।
ਵੀ ਦਿਨ ਰਾਤ ਹੀ ਤੁਰੇ ਫਿਰ ਗਏ।
ਜਿੰਨੀ ਸਾਡੀ ਨਿਗਾਹ।
ਇੱਕ ਮੇਰੀ ਗੱਲ ਸੁਣ ਲੈ ਸਰਪੰਚਾ।
ਜ਼ਿੰਮੇਦਾਰੀ ਆ।
ਓ ਸਰਪੰਚਾ, ਇੱਕ ਆਦਾ ਭਾਈ ਇਹ ਢੱਠਾ ਤੇ ਝੋਟਾ ਉਹ ਛੱਡ ਕੇ ਆਓ ਪਹਿਲਾਂ।
ਕਿਹੜਾ ਢੱਠਾ?
ਆੜਾ ਪਿੰਡ ਛੱਡ ਰੱਖਿਆ ਤੁਸੀਂ।
ਉਹ ਤਾਂ ਸਰਕਾਰੀ
ਤੇ ਫਿਰ ਨੁਕਸਾਨ ਉਹ ਕਦੇ ਤੁਸੀਂ ਕਹਿੰਦੇ ਹੋ ਕਿ ਅਵਾਰਾ ਪਸ਼ੂ ਖਾ ਗਏ।
ਉਹ ਤਾਂ ਆਪਣੇ ਸੂਬੇ ਕੇ ਪਲਾਟ ਚ ਰੱਖੀ ਦਾ ਯਾਰ।
ਰੱਖੀ ਦਾ ਸੂਬੇ ਕੇ। ਰਾਤ ਨੂੰ ਉਹ ਬਾਹਰ ਕੱਢ ਦਿੰਦੇ ਆ।
ਨੀਰਾ ਪਾਉਣੇ ਉੱਥੇ ਜੇ ਜ਼ਿੰਮੇਦਾਰੀ ਲਈ ਆ ਬੰਦੇ ਦੀ।
ਆਂਢੀ ਗੁਆਂਢੀ ਗਾਵਾਂ ਛੱਡਦੇ ਲੈ, ਉਹਦਾ ਕੀ ਕਰੀਏ?
ਹਾਂ, ਲੈ ਤੇਰੇ ਪਿੰਡ ਚੋਂ ਪਸ਼ੂ ਛੱਡਦੇ ਆ।
ਅਸੀਂ ਉੱਤੇ ਫੜਾ ਦਿਆਂਗੇ, ਅਸੀਂ ਉੱਤੇ। ਫਿਰ ਮੰਨੋ।
ਤੁਸੀਂ ਐਂ ਕਰੋ, ਗੁਰੂ ਘਰ ਅਨਾਉਂਸਮੈਂਟ ਕਰਾ ਦਿਓ ਵੀ ਜਿਹੜਾ ਪਿੰਡ ਚੋਂ ਗਾਈ, ਤੁਸੀਂ ਆਪ ਕਰਾਓ।
ਤੂੰ ਕਰਾ, ਸਰਪੰਚ ਬੰਦਾ।
ਪੰਚਾਇਤ ਕਰਾਵੇ।
ਪੰਚਾਇਤ ਕਰਾਵੇ।
ਸਾਡੇ ਤੇ ਗੱਲ ਆਉਂਦੀ ਆ ਮਤਲੀ।
ਤੇ ਛੋਡੇ ਦੀ ਆਊ।
ਵੀ ਕੋਈ ਪਿੰਡ ਚੋਂ ਅਨਾਉਂਸਮੈਂਟ ਤੁਸੀਂ ਕਰਾ ਦਿਓ, ਨਾਂ ਸਾਡਾ।
ਅਸੀਂ ਤਾਂ ਲੈ ਕਰਾ ਦਿਆਂਗੇ ਵੀ ਸਾਥੋਂ ਭਾਈ ਗੋਲੀ ਚੱਲ ਗਈ, ਫੇਰ ਨਾ ਕਿਹੋ।
ਹਾਂ।
ਗੋਲੀ ਕਾਹਦੀ ਚਲਾਉਣੀ ਹੈ?
ਜ਼ਿੰਮੇਦਾਰ ਪੰਚਾਇਤ ਆ।
ਹਾਂ, ਜੇ ਕੋਈ ਨੁਕਸਾਨ ਹੋ ਗਿਆ।
ਐਂ ਕਰਾਇਓ ਅਨਾਉਂਸਮੈਂਟ ਮਤਲੀ, ਕੋਈ ਪਿੰਡ ਦਾ ਛੱਡਦਾ, ਜੁਰਮਾਨਾ।
ਐਂ ਕੌਣ ਹਟਦਾ ਯਾਰ?
ਜੁਰਮਾਨਾ।
ਨਾ, ਤਾਂ ਆਖਾਂਗੇ ਭਾਈ ਗੋਲੀ ਮਾਰਾਂਗੇ ਸਿੱਧੀ।
ਹਾਂ, ਗੋਲੀ ਸ਼ੂਟ ਕਰਾਂਗੇ।
ਹਾਂ, ਗੋਲੀ ਸ਼ੂਟ ਕਰ ਦਿਓ ਤਾਂ ਤੁਸੀਂ ਦੇਖੋ ਜੇ ਬੰਦੇ ਦਾ।
ਪੰਚਾਇਤ ਦੇਖੇ।
ਉਹਦਾ ਪੰਚਾਇਤ ਦੇਖੇ।
ਪੰਚਾਇਤ ਕਾਹਦਾ ਦੇਖੇ?
ਫਿਰ ਲੈ, ਨਾਲੇ ਪਿੰਡ ਪੰਚਾਇਤ ਸੋਡਾ ਨਗਰ ਆ।
ਤੇ ਹੋਰ ਹੁਣ? ਹਾਂ।
ਤੇ ਗੋਲੀ ਬੰਦਾ ਤੁਸੀਂ ਮਾਰ ਦਿਓ ਯਾਰ, ਇੱਥੇ ਪੰਚਾਇਤ ਕੀ
ਬੰਦਾ ਬੁੰਡ ਦੇ ਨੂੰ ਛੱਡਦਾ ਅੱਧੀ ਰਾਤ, ਨਾ ਪਵੇ ਨਾ ਪੈਣ ਦੇਵੇ, ਹੈਰਾਨ ਕਰਦੇ ਆ।
ਕਿਉਂ ਛੱਡਦੇ ਆ?
ਜਦੋਂ ਗਾਈਆਂ ਦੀ ਰਾਖੀ ਆ, ਫਿਰ ਤੁਸੀਂ ਆਪਦਾ ਕੱਢੋ ਗਾਈਆਂ।
ਤੇ ਗਾਈਆਂ ਕੱਢਦੇ ਨਹੀਂ, ਪਿੰਡ ਚ ਛੱਡੀਆਂ, ਉਹਨੇ ਤਾਂ ਨਹੀਂ ਰਾਖੀ, ਅਵਾਰਾ ਦੀ ਰਾਖੀ ਹੈ ਸਾਡੇ ਕੋਲੇ।
ਕੱਲੇ ਗਾਈਆਂ ਦੀ ਆ, ਢੱਠਿਆਂ ਦੀ ਤਾਂ ਨਹੀਂ ਹੈ ਨਾ ਵਿੱਚ, ਢੱਠੇ ਨਹੀਂ ਲਿਖਾਏ।
ਢੱਠੇ ਦੇ ਵਿੱਚ ਲਿਖਾਏ ਨਹੀਂ, ਜਿਹੜੀ ਲਿਖਤ ਹੋਈ ਆ,
ਕੱਲੀਆਂ ਗਾਈਆਂ ਦੀ ਹੋਈ ਐ।
ਢੱਠੇ ਟੁੱਠੇ ਸਾਰੇ ਹੋਏ ਆ ਯਾਰ ਭੈਣ
ਤੜਕੇ ਕਾਗਜ਼ ਲਿਆਊਂ ਮੈਂ, ਲਿਖਿਆ ਨਹੀਂ ਹੈ ਢੱਠੇ ਵਿੱਚ, ਛੋਟ ਆ, ਉਹ ਅੱਡ ਰੁਪਈਏ ਲੱਗਣਗੇ ਦੇਖ।
ਕੀ ਲੌੜਾ ਲੈ, ਸਾਰਾ ਵਿੱਚ ਲਿਖਿਆ
ਨਾ,
ਐ ਨਹੀਂ, ਸਾਡੇ ਕੋਲੇ ਆ ਕਾਗਜ਼।
ਢੱਠੇ ਕਾਬੂ ਕਰ।
ਸਬੂਤ ਕੀ ਹੈ?
ਢੱਠੇ ਕਾਗਜ਼ ਘਰੇ ਪਿਆ।
ਸਾਡੇ ਕੋਲ ਕਾਗਜ਼ ਭਰਿਆ।
ਤੂੰ ਭੈਣ ਦੀ ਫੁੱਦੀ ਰਜਿਸਟਰੀ ਕਰਾਈ ਹੈ ਜ਼ਮੀਨ?
ਵਾਹ ਤੇਰੇ।
ਢੱਠਿਆਂ ਦਾ ਰੁਪਈਆ
ਤੇਰਾ ਉੱਤੇ ਅੰਗੂਠਾ ਲੱਗਿਆ, ਮੈਂਬਰ ਦਾ ਲੱਗਿਆ।
ਹਾਂ, ਢੱਠਿਆਂ ਦੇ ਰੁਪਈਏ ਅੱਡ।
ਮੈਂ ਦੁੱਖੇ ਦੀ ਮੈਂ ਰਜਿਸਟਰੀ ਸਾਈਨ ਕਰਦਾ।
ਉਹ ਚੱਲ ਸਾਈਨ ਲਾ ਲੈ, ਇੱਕੋ ਹੀ ਗੱਲ ਐ।
ਸਾਨੂੰ ਆਰਾਮ ਕਰਨ ਦੇ ਤੜਕੇ।
ਹਾਂ, ਹੁਣ ਆਇਆ ਵੀਰ ਬਣ ਕੇ, ਥੱਕੇ ਪਏ ਤੇਰੇ ਪਸ਼ੂ ਨਹੀਂ ਜਾਂਦੇ ਦੁਆ ਸਰਪੰਚਾ।
ਆ। ਜਾਓ ਕਿਰਾਂ। ਤੈਨੂੰ ਕਹਿ ਤਾ।
ਭਰਾਵਾ, ਗਾਂਹ ਕਿਸੇ ਦੇ ਮਰਜ਼ੀ ਤੱਕੀ ਚੱਲੋ, ਮੇਰਾ ਨਾ ਖਵਾਓ ਬਹਾਨਾ।
ਸਰਪੰਚ ਤੋਂ 500 ਰੁਪਏ ਫੜ ਲੈ ਬਾਸ ਆਪਣੀ ਘੋੜੀ ਵਾਸਤੇ।
ਹਾਂ ਸਰਪੰਚ, ਚੱਲ ਤੂੰ ਤਾਂ ਦੇ ਹੀ ਜਾ ਫਿਰ ਘੋੜੀ ਵਾਸਤੇ 500।
ਹਾਂ।
ਕਾਹਦਾ 500?
ਘੋੜੀ ਲੈਣੀ ਆ।
ਘੋੜੀ ਲਵਾਂਗੇ।
ਘੋੜੀ ਤੁਸੀਂ ਲੈਣੀ ਹੈ ਯਾਰ, 500 ਮੈਂ ਕਾਹਦਾ ਦੇ ਦਿਆਂ?
ਉਹ
ਤੂੰ ਸਰਪੰਚ ਬੰਦਾ, ਤੇਰੀ ਬੁੰਡ ਪਾੜਦੀ ਐ।
ਹੈ ਪਰ ਉਹੀ
ਬਥੇਰੇ ਖਾਧੇ ਐ।
ਹੁੰਦੇ ਹੀ ਐ, ਪਿੰਡ ਦਾ ਮਾਨ
ਪਹਿਲਾਂ ਤੂੰ ਦੇਂਗਾ ਮੋਹਰੀ ਬੰਦਾ, ਫੇਰ ਹੀ ਦੂਜੇ ਦੇਣਗੇ।
ਉਹ ਤਾਂ ਮਤਲਬ ਜ਼ਮੀਨ ਦੇ ਤੁਹਾਡੇ ਜਿਵੇਂ ਗੱਲ ਕਰੀ, ਉਹੀ ਪਿੰਡ ਵਾਲੇ ਦੇਣਗੇ ਯਾਰ, ਘੋੜੀ ਦੀ ਤੁਹਾਡੇ ਕੌਣ ਦੇਊ?
ਨਹੀਂ, ਉਹ ਕਈ ਬੰਦਿਆਂ ਨੇ ਕਿਹਾ ਸਾਨੂੰ, ਸਾਧੂ ਨੇ ਕਿਹਾ, ਮੋਹਰ ਸਿੰਘ ਨੇ ਕਿਹਾ।
ਹਾਂ, ਉਹ ਮੈਂਬਰ ਕਹਿ ਕੇ ਗਿਆ।
ਗੇਲਾ ਕਹਿ ਗਿਆ, ਭਗਤੇ ਕੇ ਕਹਿ ਗਏ, ਉਹ ਕਹਿੰਦੇ ਦੇਵਾਂਗੇ।
ਅਸੀਂ ਦੇਵਾਂਗੇ।
ਕੀ ਦੇਵਾਂਗੇ?
ਬਾਂਸ।
ਅੱਛਾ, ਅੱਛਾ।
ਘੋੜੀ ਵਾਸਤੇ।
500-500 ਰੁਪਇਆ ਘਰ ਮਗਰ ਪਾਇਆ।
ਅੱਛਾ।
ਉਹ ਕਹਿੰਦੇ ਭਾਈ
ਉਹਦਾ ਵਿੱਚ ਦੋ ਤਿੰਨ ਘਰ ਤਾਂ ਦੇ ਵੀ ਗਏ।
ਕਹਿੰਦੇ 700 ਦਾ
ਫਿਰ ਤਾਂ ਲੈ ਆਉਂਗੇ ਪਾਈਆ, 2000, 2500 ਬਣ।
ਕੀ ਪਾਈਆ?
ਭੁੱਕੀ।
ਛੱਡ ਗਏ।
ਛੱਡ ਗਏ ਤਾਂ 6 ਮਹੀਨੇ ਹੋ ਗਏ।
ਵਾਹ,
ਉਹ ਚਾਚਾ ਯਾਰ ਭੈਣ
ਲੰਨ ਨਾਲ ਬੰਨੀ ਖਵਾਉਣ, ਕਾਹਦੀ ਖਵਾ ਦਈਏ?
ਲੰਨ ਲਵੇ ਗਾਈਆਂ ਖੜ ਕੇ ਯਾਰ।
ਛੱਡ ਗਏ।
ਛੱਡ ਗਏ, ਅਸੀਂ ਖਾਂਦੇ ਹੀ ਨਹੀਂ। ਸਾਡੇ ਕੋਲੇ ਨਾਂ ਨਾ ਲੈ ਭਰਾਵਾ ਨਸ਼ੇ ਦਾ।
ਖਾ ਖਾ ਕੇ ਮੂੰਹ ਚੂਸੀ ਅੰਬੀ ਵਰਗਾ ਕਰ ਰੱਖਿਆ, ਨਸ਼ਾ ਨਹੀਂ।
ਖਵਾ ਕੇ ਗਿਆ ਸੀ ਭੈਣ ਦੀ ਫੁੱਦੀ।
24 ਘੰਟੇ ਪਤਾ ਹੀ ਹੈ ਮੈਨੂੰ ਇਹੀ 24 ਘੰਟੇ ਭੈਣ ਦਾ ਲੰਨ ਇੱਕ ਉਹ ਜਿਵੇਂ ਆਪਣੇ ਪੈਨ ਕਾਰਡ ਜਾਂ ਕਿ ਕੀ ਉਹ ਤਾਰ ਕਾਰਡ।
ਕੀ ਪਤਾ ਤੈਨੂੰ?
ਉਹ ਭੁੱਕੀ ਖਾ ਖਾ ਭੈਣ ਚੋਦ ਦਾ ਭੂਪਨਾ ਬਣਾਤਾ। ਉੱਥੇ ਕਣਕ ਦੀ ਪਰਚੀ ਕਟਾਉਣ ਗਿਆ ਤੂੰ, ਮੈਨੂੰ ਪਤਾ ਹੈ। ਤੇ ਉੱਥੋਂ ਕਾਰਡ ਕਹਿੰਦੇ ਕੀ ਮਰੋੜ ਮਰੋੜ ਕਰਿਆ, ਮੈਨੂੰ ਪਤਾ ਸੀ।
ਅਸੀਂ ਖਾਂਦੇ ਨਹੀਂ, ਐਵੇਂ ਭੈਣ ਜਾਈ ਜਾਂਦੇ ਹੋ।
ਭੁੱਕੀ ਖਾ ਖਾ ਮਰੋੜ ਤਾ ਸਾਰਾ ਕਾਰਡ।
ਇਹ ਤਾਂ ਛੱਡ ਗਏ ਬਾਈ, 6 ਮਹੀਨੇ ਹੋ ਗਏ, ਬਚ ਗਏ।
ਆ, ਬਚ ਗਿਆ, ਕੈਪਸੂਲ ਖਾਣ ਲੱਗਾ ਫਿਰ।
ਕਿਹੜਾ ਭੈਣ ਚੋਦ ਕਹਿੰਦਾ ਹੈ?
ਮੈਂ ਤਾਂ ਕੀ ਲੈਣਾ, ਗੱਲ ਹੈ ਯਾਰ।
ਫੇਰ? ਹਾਂ, ਸੁਣੀ ਹੈ ਗੱਲ।
ਤੇ ਫਿਰ ਊਂ ਫਿਰ ਤੁਰਿਆ ਹੀ ਨਹੀਂ ਜਾਂਦਾ ਊਂ ਤਾਂ।
ਕਿਉਂ, ਤੁਰਨ ਨੂੰ ਕੀ ਘੋੜੀ ਵਰਗੇ ਆ?
ਨਾ, ਤੂੰ ਘੋੜੀ ਵਰਗਾ ਬਾਹਰ ਚੰਦ ਓਏ। ਘੋੜੀ ਦੀ ਮੁੰਡ ਮਾਰਿਆ ਹੀ ਘੋੜੀ ਵਰਗਾ ਓਏ।
ਉਹ ਤਾਂ ਕਹਿਣ ਦੀ ਗੱਲ ਹੈ।
ਤੇ ਚੜ੍ਹ ਗਿਆ ਕਰ।
ਪਾਵਾਂ ਲਗਾਮ?
ਕੀ ਕੋ ਭੈਣ ਜਾਈ ਨੇ ਤਾਂ ਕਹਿੰਦਾ ਤੂੰ ਨਸ਼ਾ ਕਰਨੇ, ਮੈਂ ਕਿਹਾ ਤਾਂ ਘੋੜੀ ਵਰਗੇ, ਕੌਣ ਕਹਿੰਦਾ ਨਸ਼ਾ
ਘੋੜੀ ਵਰਗਾ ਆਪ ਹੀ ਕਹੀ
ਨਾ, ਉਹ
ਉਹ ਤਾਂ ਗੱਲ ਹੈ ਕਹਿਣ ਚ ਯਾਰ।
ਕਹਿਣ ਚ ਆ ਜਾਂਦਾ।
ਹਾਂ।
ਕਹਿਣ ਚ ਕਾਹਦਾ ਲੱਗਿਆ ਜਦੋਂ ਮੈਂ
ਮੇਰੀ ਤਾਂ ਅੱਖ ਲੱਗ ਗਈ ਸੀ ਬਾਈ।
ਹੈਂ?
ਮੇਰੀ ਤਾਂ ਅੱਖ ਲੱਗ ਗਈ ਸੀ, ਹੰਘਾਇਆ।
ਜਾ ਫਿਰ ਸਰਪੰਚ, ਅਸੀਂ ਵੀ ਕੋਈ ਘੰਟਾ ਆਰਾਮ ਕਰ ਲਈਏ।
ਹੰਘਾਇਆ ਬਾਹਲਾ ਮੈਂ।
ਹੋਰ।
ਆਰਾਮ ਕਰੋ, ਭਾਵੇਂ ਕੁਛ ਕਰੋ, ਭਰਾਵਾ ਨਿਗਰਾਨੀ ਰੱਖੋ।
ਮੈਂ ਤੈਨੂੰ ਕਹਿ ਤਾ ਸਰਪੰਚ, ਤੇਰੇ ਪਸ਼ੂ ਨਹੀਂ ਜਾਂਦਾ ਯਾਰ ਦੁਆ ਦਾ।
ਤੇਰੇ ਨਹੀਂ ਆਪੇ ਗਾਂਹ ਵਗ ਜੂ ਕਿਸੇ
ਜੇ ਤੈਨੂੰ ਕਹਿਤੀ। ਹਾਂ।
ਬੰਤ ਓਏ।
ਹਾਂ।
ਹੈ ਭਲਾ ਕੈਪਸੂਲ ਜਿਹਾ, ਖਵਾ ਦੇ ਯਾਰ।
ਹੈਗਾ।
ਲੈ ਯਾਰ ਚੰਦ, ਗੱਲਾਂ ਕਿਹੜੀਆਂ।
ਟੋਪੀਦਾਰ ਕੈਪਸੂਲ ਆ, ਮਤਲਬ ਮੈਂ ਖੋਲ੍ਹਣ ਲੱਗਾ, ਖੁੱਲ੍ਹਿਆ ਨਹੀਂ। ਮੈਂ ਸੂਲ ਮਾਰੀ, ਸੁਰਾਖ ਹੋ ਗਿਆ ਹੱਥ ਤੇ, ਚੱਪਾ ਝਾੜ ਦੇਣਾ, ਅੱਧਾ ਡੁੱਲ ਗਿਆ।
ਦੇ ਯਾਰ ਚੰਦ ਨੂੰ, ਬਾਹਲੇ ਚਿਰ ਦਾ ਮੰਗੀ ਜਾਂਦਾ।
ਦੇਵਾਂ?
ਹੋਰ।
ਅਸੀਂ ਜਾਣਾ, ਮੈਂ ਤਾਂ ਬਹੁਤ ਗਾਈਆਂ ਦੀ ਨਿਗਾਹ ਰੱਖਾਂ।
ਪਰਵਾਹ ਨਾ
ਸਰਪੰਚਾ, ਗਾਈਆਂ ਨਹੀਂ ਜਾਂਦੀਆਂ ਤੇਰੇ ਦੁਆ, ਤੈਨੂੰ ਕਹਿਤੀ।
ਜਾ ਕੇ ਬੁੰਡ ਪਰਨੇ ਸੌਂ ਜਾ, ਅਸੀਂ ਜਾਣੀ ਸਾਡਾ ਕੰਮ ਜਾਣੇ।
ਬਸ ਗਾਈਆਂ।
ਬਸ ਤੇਰੇ ਖੇਤ ਹੀ ਜਾਂਦੇ ਹੁਣ ਲੈ ਕੇ ਦਾਵਾਂ।
ਇੱਧਰ ਸੂਬੇ ਕੇ ਭਾਨ ਕੋਲੇ ਹੈ ਮਾੜੀ ਜਿਹੀ ਪਨੀਰੀ ਦੀ, ਉੱਥੇ
ਬਸ ਠੀਕ ਆ, ਉਹ ਤੇਰੀ ਪਨੀਰੀ ਕੋਲ ਉੱਥੇ ਮੰਜਾ ਪਿਆ?
ਮੰਜਾ ਪਿਆ।
ਬਸ ਠੀਕ, ਚੰਦ ਫਿਰ ਉੱਥੇ ਹੀ ਚੱਲ ਗਏ।
ਪੂੰਜੀ ਪਈ ਆ ਉੱਥੇ ਡਲੇ ਥੱਲੇ, ਅੰਦਰੋਂ ਕੱਢ ਲਿਓ।
ਬਸ ਠੀਕ ਆ, ਉੱਥੇ ਹੀ ਲਾਵਾਂਗੇ।
ਸਰਪੰਚ ਦੇ ਖੇਤ ਚੱਲ ਗਏ ਫਿਰ।
ਹਾਂ, ਉੱਥੇ ਚੱਲਾਂ, ਨਾਲੇ ਪੀਵਾਂ ਖਾਵਾਂਗੇ।
ਹਾਂ।
ਜੇ ਪੈਗ ਸ਼ੈਗ ਲਾਉਣਾ, ਉਹ ਵੀ ਪਿਆ ਉੱਥੇ।
ਕੱਲ੍ਹ ਨੂੰ,
ਕੱਲ੍ਹ ਨੂੰ।
ਤੁਸੀਂ ਖੈਰ ਲਾਉਂਦੇ ਨਹੀਂ ਹੈ, ਹਨਾ?
ਅੱਜ ਤਾਂ ਲੇਟ ਵਾ।
ਅੱਜ ਤਾਂ ਲੇਟ, ਕੱਲ੍ਹ ਨੂੰ ਲਾਵਾਂਗੇ ਸਰਪੰਚਾ।
ਉੱਥੇ
ਤੜਕੇ ਚਾਹ ਭੇਜ ਦੀਂ ਸਰਪੰਚਾ ਸੁਨੇਹਾ।
ਚਾਹ ਜੇ ਮਤਲੀ ਪਤੀਲੀ ਪਈ ਆ ਉੱਥੇ, ਸੁੱਕਾ ਦੁੱਧ ਪਿਆ ਫੱਟੇ ਤੇ।
ਅਸੀਂ ਬੁੰਡ ਮਾਰਦੇ ਆਂ ਸੁੱਕੇ ਦੁੱਧ ਦੀ।
ਤੇ ਬਣਾ ਕੇ ਪੀ ਲਿਓ ਯਾਰ, ਸਾਰਾ ਕੁਛ।
ਤੇਰੀ ਬੁੰਡ ਪਾਟੀ ਘਰੋਂ ਫੜਾ ਜਾਏਗਾ।
ਘਰੋਂ ਮੈਂ 8 ਵਜੇ ਤੋਂ ਪਹਿਲਾਂ ਨਹੀਂ ਆਉਂਦਾ ਜੇ।
ਪਹੁੰਚ ਹੀ ਨਹੀਂ ਹੈਗੀ, ਬੁੜੀਆਂ ਹੀ ਨਹੀਂ ਲਿਆਉਣ ਦਿੰਦੀਆਂ।
8 ਵਜੇ ਤੋਂ ਪਹਿਲਾਂ ਨਹੀਂ ਆਉਂਦਾ ਬਈ, ਐਵੇਂ ਤੈਨੂੰ ਝੂਠ ਮਾਰੀ
8 ਵਜੇ, 9 ਵਜੇ ਤਾਂ ਅਸੀਂ ਉੱਠਦੇ ਹੀ ਆਂ, ਕੋਈ ਗੱਲ ਨਹੀਂ।
ਬਸ ਫਿਰ 8 ਵਜੇ ਪਹੁੰਚਦੀ ਕਰ ਦੂੰ।
ਬਸ ਠੀਕ ਹੈ।
ਹਾਂ, ਜ਼ਬਾਨ ਦਾ ਪੱਕਾ ਮੈਂ।
ਬਸ ਠੀਕ ਹੈ ਸਰਪੰਚਾ।
ਚੰਗਾ ਫਿਰ ਯਾਰ।
ਚੰਗਾ।
ਚੰਗਾ। ਭੈਣ ਦੇ ਲੰਨ ਨੂੰ ਮਰੀ ਜਾਂਦੇ, ਕਿਹੜੇ ਰੱਖੇ ਆ ਇਹ? ਕੋਈ ਹਾਲ ਹੀ ਹੈ ਨਹੀਂ ਇਹਨਾਂ ਦਾ।
ਇਹ ਕਾਹਦਾ ਮੂਹਰੇ ਲੱਗਿਆ ਫਿਰਦਾ ਯਾਰ?
ਉਹੀ ਭੈਣ ਦਾ ਲੰਨ ਦੇਖ, ਟੰਬਾ ਚੱਕਿਆ, ਲੈ ਖਾ ਗਏ ਇਹਦੀ ਪਨੀਰੀ। ਬਾਸ਼ ਵੇਲੇ ਭੈਣ ਦਾ ਲੰਨ ਅੰਦਰ ਹੀ ਵੜ ਜੂ ਕਿ ਹੈ ਨਹੀਂ ਘਰੇ।
ਬਾਹਣ ਹੀ ਅੱਧਾ ਦੱਸਦਾ।
ਹਾਂ।
ਬੁੰਡ ਦੇ ਦੀਏ ਢੱਠੇ ਨੂੰ, ਭੈਣ ਦਾ ਫੁੱਦਾ ਆਈ ਜਾਵੇ।
ਹਾਂ, ਭੈਣ ਦਾ ਫੁੱਦਾ ਤੇਰੀ ਪਨੀਰੀ ਜਾਵੇ।
ਮਰਨਾ ਭੈਣ ਦੇ ਲੰਨੋਂ, ਅਸੀਂ ਫਾਹੇ ਚਾੜ੍ਹ ਛੱਡੇ ਆ।
ਦੇ ਕੇ 100 ਰੁਪਇਆ ਭੈਣ ਦੇ ਲੰਨ ਨੂੰ, ਇਹ ਮੁੱਲ ਹੀ ਲੈ ਲੈ।
ਹਾਂ, ਆਰਾਮ ਕਰ।
ਸੌਂ ਜਾ ਭੈਣ ਦਾ ਫੁੱਦਾ ਢੱਠੇ ਹੀ ਆ ਹੁਣ।
ਤੜਕੇ ਦੇਖਾਂਗੇ ਦੋ ਹੱਥ।
ਹਾਂ।